ਪਰਦੇ ਚੱਕੀ ਗਏ ਤੇ ਹੁਣ ਫਿਰ ਚੱਕ ਮੈਂ ਵੀ ਦੂੰ ਫੱਟੇ,
ਚੱਕੇ ਗਏ। ਹਾਂ ਠੀਕ ਹੈ।
ਹੂੰ
ਵੀ ਇੱਜ਼ਤ ਹੁਣ ਉੱਡੀ ਗਈ।
ਕਿੱਥੋਂ ਜਗ੍ਹਾ ਚੱਕਾਂ? ਆਹ
ਜੇ ਮੈਂ ਢਿੱਲਾ ਹੋ ਗਿਆ
ਦੁਬਾਰੀ ਕਰ ਲੈ ਸਾਰਾ, ਦੁਬਾਰੇ ਕਰ
ਸਾਰਾ ਦੁਬਾਰਾ ਕਰ ਲਾਂ।
ਮੰਨ ਗਿਆ, ਪਰ ਤੂੰ ਤਾਂ ਨਾ ਹੁੰਦਾ ਇੱਕ ਵੀ ਚੱਕ ਚੱਕ ਕੇ
ਸਾਰਾ, ਦੁਬਾਰੇ ਕਰ।
ਰਾਜੂ, ਮੈਂ ਬੋਲਣਾਗਾ ਵਿੱਚ।
ਰੱਖ।
ਇਹ ਤੋਂ ਬਾਅਦ ਇਹ ਤੋਂ ਬਾਅਦ ਇਹ ਚੀਜ਼ਾਂ ਕਹਿ ਕੇ ਇੱਥੇ ਬਈ ਕੋਈ ਇੱਥੇ ਜੇ ਕੋਈ ਨਾ ਸ਼ਿੰਦਰੇ, ਤੂੰ ਫਿਕਰ ਨਾ ਕਰ, ਕੁਲਵੰਤ ਨੂੰ ਮੈਂ ਆਪੇ ਸਮਝਾਤਾ।
ਅੱਛਾ ਆਹੋ
ਤੂੰ ਇਹ ਤੂੰ ਪਤਾ ਕੀ ਕਰਨਾ, ਹੱਥ ਇੱਧਰ ਝਾਕ ਦੇ, ਤੂੰ ਹੱਥ ਪਰਾਂ ਕਰਕੇ ਚੰਗਾ ਚੰਗਾ ਬਸ ਇੰਨੀ ਬਾਤ, ਬਾਹਲੀ ਫਾਲਤੂ ਗੱਲ ਨਹੀਂ ਕਰਨੀ, ਠੀਕ ਹੈ?
ਦੇਖ ਲਿਆ ਮੈਂ ਜਿਹੜਾ ਤੈਨੂੰ ਸਮਝਾਤਾ ਤੂੰ।
ਹੂੰ
ਚੱਲ ਚੰਗਾ ਕੁਲਵੰਤ, ਤਿਆਰ ਰਹੀਂ, ਮੈਂ ਤੇਰੇ ਨਾਲ ਆ ਬਈ, ਫਿਕਰ ਨਾ ਕਰ।
ਹਾਂ ਹਾਂ
ਸ਼ਿੰਦਰੇ ਕੋਈ ਗੱਲ ਨਹੀਂ, ਫੇਰ ਵੀ ਤੇਰੇ ਘਰ ਵਾਲਾ ਐਵੇਂ ਚ ਮੜਾ ਕਹਿ ਕੇ ਬਾਪੂ ਗੁੱਸਾ ਨਾ ਕਰੀ, ਕੋਈ ਗੱਲ ਨਹੀਂ, ਹੱਥ ਕਈ ਵਾਰੀ ਚੱਕਿਆ ਜਾਂਦਾ ਹੁੰਦਾ।
ਹਾਂ ਸੌ ਵਾਰੀ ਹੁੰਦੀਆਂ ਗੱਲਾਂ ਘਰਾਂ 'ਚ। ਆਹੋ ਘਰਾਂ 'ਚ ਸੌ ਵਾਰੀ ਇਹੋ ਜਿਹੀਆਂ ਗੱਲਾਂ ਹੋ ਹੀ ਜਾਂਦੀਆਂ ਨੇ। ਕੋਈ
ਹਾਂ,
ਚੱਲ ਬਈ ਆ ਜਾ, ਉੱਥੋਂ ਹੀ ਲੈਨੇ ਆ ਦੁਬਾਰਾ।
ਫੇਰ ਫੇਰ ਦੀ ਫੇਰ
ਲੈ ਹੁਣ ਰੱਖੀ ਫਲੋ ਮੜਾਇਆ ਚੱਕ ਕੇ ਬਈ।
ਓਕੇ,
ਨਾਲ ਦੀ ਨਾਲ ਕਰਾਰੇ ਜਵਾਬ ਦਿਓ,
ਮੈਨੂੰ ਤੂੰ ਜੇ ਮੈਂ ਡਾਊਨ ਆ ਤਾਂ ਤੂੰ ਚੱਕ ਲਿਆ ਕਰ ਕੰਮ।
ਇੱਕ ਦੂਜੇ ਨੂੰ ਕਾਰੇ ਕਰਾਰੇ ਜਵਾਬ ਦਿਓ।
ਹਾਂ ਉਹ ਸ਼ਿੰਦਰੇ ਤੂੰ ਹੀ ਦੱਸ ਦੇ ਕੁਛ
ਦੁਬਾਰੇ ਦੱਸ।
ਇੱਕ ਅੱਧੀ ਵਾਰੀ ਬੰਦਾ ਵੇ ਇੰਨੇ ਵਾਰੀ ਸਬਜ਼ੀ ਲੈਣੀ
ਵਾਲੀ ਗੱਲ ਦਾ।
ਭੈਣ ਦੇ,
ਹਾਂ ਮੈਂ ਮਰਿਆ ਹੋਇਆ? ਉਹ ਤੂੰ ਮਰਿਆ ਹੀ ਹੋਇਆ।
ਤੂੰ ਮਰ ਗਿਆ, ਮੈਂ ਸਬਜ਼ੀ ਨਹੀਂ ਲਿਆ ਸਕਦਾ ਕਿਉਂ?
ਹਾਂ,
ਬੇਇੱਜ਼ਤੀ ਕਰਦੇ ਆ ਬੜੀ।
ਜੇ ਤੂੰ ਜੇ ਤੂੰ ਨਾ ਮਰਿਆ ਹੁੰਦਾ ਤਾਂ ਮਰੇ ਹੋਇਆਂ ਨੂੰ ਕਿਉਂ ਕੁੱਟਦਾ?
ਤੂੰ ਮਰੇ ਹੀ ਹੋਇਆ ਬਈ,
ਹਾਂ
ਜਿੱਦਣ ਮੇਰੇ ਜਿੱਦਣ ਮੇਰੇ
ਤੂੰ ਤਾਂ ਮਰੇ ਹੋਏ ਬੰਦੇ ਨੂੰ ਕੁੱਟੀ ਜਾਂਦਾ।
ਹਾਂ
ਸਹੁਰਿਆਂ ਨੇ ਕਿਹਾ ਨਾ, ਮੈਂ ਕਹੂੰਗੀ ਆਹ
ਜੇ ਤੂੰ ਅੱਜ ਜੇ ਤੈਨੂੰ ਐ ਚਾਹਣਾ ਵੀ ਤੂੰ ਮੇਰੀ ਚਣਕ
ਫਿਰ
ਸੀ ਜਿੱਦਣ ਲਿਆਂਦੀ
ਹੈ,
ਮੇਰਾ ਪੰਚ ਨਾ ਮਾਰਨਾ।
ਸੀ।
ਜੇ ਹਾਂ ਜੇ ਤੂੰ ਚਾਹੁੰਦਾ ਆ ਬਣ ਬਣਾ ਬਣਾ ਗੱਲਾਂ ਬਣਾ।
ਕਿੱਥੇ ਮਰਦਾ ਯਾਰ ਤੂੰ ਇੱਥੇ ਕਹਿਣਾ, ਜੇ ਤੂੰ ਇਹ ਚਾਹਣਾ ਨਾ ਵੀ ਮੇ- ਤੇਰੀ ਚਣਕ ਹੈ ਤਾਂ ਫਿਰ ਤੂੰ ਸਰਪੰਚ ਦੇ ਬਰੋਬਰ ਕੋ
ਹੂੰ
ਕਹਿ ਦੇਣਾ ਹੀ ਅਗਲੇ ਨੇ ਹੋਊਗਾ।
ਬਰੋ ਸਰਪੰਚ ਨੂੰ ਬਰੋਬਰ ਕੁੱਟ।
ਲਾਹੀ
ਬਈ ਮੈਂ ਲੰਘ ਜਾ, ਆ ਜਾ
ਲੰਘ ਜਾਓ ਲੰਘ ਜਾਓ ਲੰਘ ਜਾਓ, ਆ ਜਾਓ।
ਵਿਗਿਆਪਨ ਆ ਗਿਆ।
ਫਿਰ ਮੈਨੂੰ ਐ ਫਿਰ ਤੂੰ ਟਾਈਮ।
ਹਮ ਮਿਲेंगे ਬ੍ਰੇਕ ਕੇ ਬਾਅਦ।
ਵਿਗਿਆਪਨ।
ਚੱਲ ਚੱਲ
ਉਹ ਮੈਂ ਜਾਣਦਾ ਹਾਂ ਤੈਨੂੰ ਵੱਡੇ ਸੂਰਮੇ ਨੂੰ, ਜੇ ਐਡੀ ਅਣਖ ਦਾ ਮਾਲਕ ਹੁੰਦਾ ਨਾ ਤਾਂ ਸਰਪੰਚ ਨੂੰ ਕੁੱਟਦਾ ਜਾ ਕੇ।
ਇਹ ਬਾਅਦ ਚ ਕਹਿਣਾ ਤੈਂ।
ਕਿਹਦੇ ਬਾਅਦ ਚ ਉਹ ਤਾਂ ਡਾਇਲੋਗ ਹੀ ਲੈਣਾ।
ਹਾਂ
ਉਹ ਮੈਂ ਜਾਣਦਾ ਹਾਂ ਤੈਨੂੰ ਵੱਡੇ ਸੂਰਮੇ ਨੂੰ,
ਨਾ ਮੈਨੂੰ ਐਂ ਦੱਸ, ਇਹ ਮੋਟਰਾਂ ਤੇ ਸਬਜ਼ੀ ਲੈਣ ਜਾਂਦੀ ਹੈ, ਮੈਂ ਮਰ ਗਿਆ ਸੀ?
ਉਹ ਤੂੰ ਮਰਿਆ ਹੀ ਹੋਇਆਗਾ। ਜੇ ਨਾ ਮਰਿਆ ਹੁੰਦਾ ਨਾ ਤਾਂ ਮਰਿਆ ਹੋਇਆਂ ਨੂੰ ਵਿਚਾਰਿਆਂ ਨੂੰ ਕਿਉਂ ਕੁੱਟਦਾ? ਜੇ ਐਡੀ ਅਣਖ ਦਾ ਮਾਲਕ ਹੁੰਦਾ ਨਾ ਤਾਂ ਸਰਪੰਚ ਨੂੰ ਕੁੱਟਦਾ ਜਾ ਕੇ।
ਉਹ ਮਗਰਾ, ਸਰਪੰਚ ਨੂੰ ਅੱਜ ਤੱਕ ਨਾ ਤਾਂ ਕਿਸੇ ਨੇ ਕੁੱਟਿਆ ਤੇ ਨਾ ਹੀ ਕੋਈ ਕੁੱਟੇ, ਇਹੋ ਜਿਹਾ ਕੁੱਟੂ ਉਹਨੂੰ।
ਸਮਾਰ ਕੇ ਜੇ ਬਣਾ ਨਾ ਡਾਇਲੋਗ ਆ ਤਾਂ। ਕੋਈ ਗੱਲ ਨਹੀਂ ਸ਼ਿੰਦਰੇ, ਘਬਰਾਈ ਨਾ। ਘਰਾਂ 'ਚ ਇੱਧਰਲੇ ਹੱਥ ਨਾਲ ਨਹੀਂ ਬੁੱਗੇ, ਉਧਰਲੇ ਇਹ ਤਾਂ ਤੇਰਾ ਦੁਖਦਾ। ਹਾਂ ਇੱਧਰੋਂ ਹੀ ਚੱਕ ਕੇ ਮਾਰੀ ਨਾ।
ਇੱਧਰ ਲੈ, ਤੂੰ ਇੱਧਰ
ਚੱਲ
ਪਹਿਲਾਂ ਤੂੰ
ਰੱਖ ਦੀ।
ਚੱਲ ਇੱਥੇ ਰੱਖ ਲਊ।
ਡਾਇਲੌਗ ਪੂਰਾ ਮਾਰਨ ਦੇ ਵੀ ਤੂੰ ਘਬਰਾਣਾ, ਮੈਂ ਤੇਰੇ ਨਾਲ,
ਹਾਂ
ਹਾਂ,
ਤੇ ਤੂੰ ਤੇਰਾ ਐਂਗਲ ਉੱਥੀ ਦੁਬਾਰੇ ਫੇਰ ਉਹੀ ਲਾਈ ਬੈਠਾ।
ਓਏ
ਠੀਕ ਆ,
ਠੀਕ ਹੈ,
ਠੀਕ ਹੈ, ਘਬਰਾਉਣ ਦੀ ਲੋੜ ਨਹੀਂ, ਮੈਂ ਤੁਹਾਡੇ ਨਾਲ ਹੀ ਆ।
ਚੰਗਾ,
ਸਰਪੰਚ ਇਹਦੀ ਬੱਧਰੀ ਤਾਂ ਮੈਂ ਬਣਾਉ। ਚੰਗਾ
ਠੀਕ ਹੈ ਮਗਰਾ।
ਦੁਬਾਰੇ ਬੈਠੀ।
ਹਾਂ
ਕੋਈ ਨਾ ਬਾਪੂ, ਕੋਈ ਨਾ ਬਾਪੂ, ਕਹਿ ਕਹਿ ਕੋਈ ਨਾ ਬਾਪੂ, ਇਹੋ ਜਿਹੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ।
ਹਾਂ ਫਿਰ ਬਹਿ ਜਾਂਦੇ ਹਾਂ ਫਿਰ। ਹੂੰ
ਇਹਦੇ 'ਚ ਗੱਲ ਨਿਬੜ ਗਈ, ਹੁਣ ਤੂੰ ਕੀ ਕਰੇਂਗਾ?
ਆਹੋ, ਮੈਂ ਤਾਂ ਇਹੀ ਕਹੂੰ, ਉਦੋਂ ਮਗਰੋਂ ਕਹੂੰਗਾ ਉਹ ਜਿਹੜੀ ਤੂੰ ਕਹਿੰਦਾ।
ਕੀ ਕਹੇਂਗਾ? ਕੀ ਕਹੇਂਗਾ?
ਮੈਂ ਕਹੂੰ ਵੀ ਠੀਕ ਹੈ, ਕਸੂਰ ਤਾਂ ਹੈ ਤਾਂ ਸਰ।
ਓਏ ਇਹ ਤਾਂ ਭੱਗ ਗਿਆ, ਇਹ ਤਾਂ ਭੱਗ ਗਿਆ।
ਉਹ ਤੂੰ ਉਦੋਂ ਬਾਅਦ
ਓਏ ਉਹੀ ਉਹੀ ਗੱਲ ਕਰ, ਨਹੀਂ ਗੱਲ ਕਰਨੀ ਨਾ ਤੈਂ।
ਇਹਦਾ ਦੇਖ ਇੱਥੇ ਦੇਖ ਸ਼ਿੰਦਰੇ, ਹੁਣ ਮੇਰੀ ਗੱਲ ਸੁਣ ਲੈ, ਹੁਣ ਤੂੰ ਮੈਨੂੰ ਰੋਕੀ ਨਾ, ਮੈਂ ਕਰਦਾ ਗੱਲ ਜਾ ਕੇ ਉਹਨਾਂ ਨਾਲ।
ਦੁਬਾਰੇ ਜਾਣਾ ਤਾਂ ਲੱਤ ਤੋੜੂਗੀ ਤੇਰੀ ਉਹ।
ਅੱਛਾ ਓਏ, ਉਹ ਤਾਂ ਗਾਹਾਂ ਵਾਲਾ ਸੀਨ ਉਹ ਸੀ ਨਾ।
ਇੱਥੋਂ ਹੀ ਜਾਣਾ,
ਚੱਲ ਚੰਗਾ ਚੰਗਾ, ਮੈਂ
ਗਾਲਾਂ ਕਿਉਂ ਹੀ ਕਹਿਣਾ।
ਇੱਥੋਂ ਹੀ ਜਾਣਾ।
ਤੈਨੂੰ ਕਰਕੇ ਦਿਖਾਉਂ। ਚੱਲ ਤੂੰ ਕਰ, ਤੂੰ
ਬਾਪੂ, ਇਹਦੇ ਇਹਦੇ ਹੁੰਦੇ ਹੋਏ ਤੂੰ ਨਹੀਂ ਬੋਲਣਾ।
ਚੰਗਾ ਚੰਗਾ।
ਚਲੋ
ਚੱਲ ਕਈ ਵਾਰੀ ਫਲੋ ਆ।
ਛਿੰਦਰੇ, ਹੁਣ ਮੈਂ ਕਰਦਾ ਸਰਪੰਚ ਨਾਲ ਗੱਲ, ਇਹ ਤੋਂ ਨਹੀਂ ਕੁਛ ਹੁੰਦਾ, ਇਹ ਤਾਂ ਇੱਕ ਗੱਲਾਂ ਹੀ ਮਾਰਨ ਜੋਗਰਾ ਹੈ। ਠੀਕ ਹੈ?
ਬਾਪੂ, ਬਹਿ ਜਾ ਆਰਾਮ ਨਾਲ। ਕਿਉਂ ਨਹੀਂ ਮੇਰੀ ਗੱਲ ਸੁਣਦਾ ਹੁੰਦਾ?
ਉਹ ਕਿਉਂ ਬਹਿ ਜਾ?
ਤੇਰੇ ਮੂਹਰੇ ਹੱਥ ਜੋੜਦੀ ਆ, ਕਿਉਂ ਤੂੰ ਪੁੱਠੇ ਕੰਮਾਂ 'ਚ ਪਈ ਜਾਨਾਗਾ? ਤੇਰੀ ਲੱਤਾਂ ਤੋੜ ਦੇਣਗੇ ਕੋਈ।
ਛਿੰਦਰੇ, ਤੇਰਾ ਪਿਓ ਹੈ ਇਹ, ਐਂ ਕਿ ਮੇਰੇ ਲੱਤਾਂ ਤੋੜ ਦੇਣਗੇ? ਮੈਂ ਤਾਂ ਗੱਲ ਕਰੇ ਬਿਨਾ ਖੜਦਾ ਨਹੀਂ, ਤੂੰ ਬਸ ਮੇਰੇ ਮੂਹਰੇ ਡਿੱਕਾ ਨਾ ਬਣਿਆ ਕਰ, ਮੈਨੂੰ ਕੰਮ ਕਰ ਲੈਣ ਦੇ ਜਿਹੜਾ ਕਰਨਾ ਮੈਂ।
ਦੁਬਾਰੇ ਚੱਲ।
ਬਾਪੂ, ਮੇਰੀ ਗੱਲ ਸੁਣ, ਕਿਉਂ ਇੱਜ਼ਤ ਇੱਜ਼ਤ ਕਰੀ ਜਾਂਦਾ?
ਹਾਂ
ਇੱਜ਼ਤ ਦਾ ਕੀ, ਇੱਜ਼ਤ ਤਾਂ ਫੇਰ ਵਾਪਸ ਆ ਜਾਊਗੀ। ਕਾਹਨੂੰ ਬੇਇੱਜ਼ਤੀ ਕਰਾਈ ਜਾਂਦੇ ਹੋ ਹੋਰ ਪਾਸੇ?
ਛਿੰਦਰਿਆ, ਚੁੱਪ ਕਰ ਜਾ, ਜਾਣ ਦੇ ਮੈਨੂੰ, ਤੂੰ ਪਾਸੇ ਹਟ ਜਾ।
ਹਾਂ ਹਾਂ, ਪੁਲਿਸ ਪੁਲਿਸ ਨਹੀਂ
ਹਾਂ ਓਏ ਹਾਂ, ਉਹ ਰਹਿ ਗਈ ਨਹੀਂ ਨਾ।
ਪੂਰਾ ਪ੍ਰੋਪਰ ਵੜੂਗੀ
ਮੈਂ ਕਹਿ ਦਿੰਦੀ ਆ ਵੀ ਆਪਾਂ ਪੁਲਿਸ ਕੋ।
ਤੇ ਪਾਣੀ ਸਿਰ ਤੋਂ ਨਹੀਂ ਲੰਘ।
ਚੱਲ ਬਾਪੂ, ਮੈਂ ਤੈਨੂੰ ਕਹੀ ਜਾਨੀ, ਕਿਉਂ ਇੱਜ਼ਤ ਇੱਜ਼ਤ ਕਰੀ ਜਾਂਦਾ? ਇੱਜ਼ਤ ਦਾ ਕੀ? ਬਾਪੂ, ਮੈਂ ਤੈਨੂੰ ਕਹੀ ਜਾਨੀ ਆ, ਕਿਉਂ ਇੱਜ਼ਤ ਇੱਜ਼ਤ ਕਰੀ ਜਾਣਾ?
ਹਾਂ
ਇੱਜ਼ਤ ਦਾ ਕੀ ਹੈ, ਉਹ ਤਾਂ ਫੇਰ ਮੁੜ ਕੇ ਆ ਜਾਊਗੀ। ਨਾ ਪੰਗੇ ਲੈ ਇਹ ਜੇ। ਕੀ ਹੋ ਗਿਆ?
ਖੜ ਜਾ।
ਪੰਚ ਲੈ ਲਾ ਕਿ ਬਾਪੂ ਇੱਜ਼ਤ ਦਾ ਕੀ ਆਈ ਤਾਂ ਮੁੜਿਆ ਅੰਗ ਪੈਰ ਟੁੱਟੇ ਨਹੀਂ ਸਵਾਰ ਕੇ ਮੁੜ।
ਹਾਂ, ਚੱਲ ਚੱਲ, ਠੀਕ ਹੈ।
ਐਂ ਕਰਦਾ ਫਿਰ ਆਇਆ
ਐ ਕਰਦਾ ਕਿੱਲ, ਮੈਨੂੰ ਵੀ ਕੌਣ ਜਾਣੂਗਾ।
ਉਹਦਾ ਕਹਿੰਦਾ ਤਾਂ ਹੈ।
ਫੇਰ ਤਾਂ ਚੱਲਦਾ ਪੂਰਾ ਇਹਦਾ ਡਾਇਲੋਗ।
ਉੱਚੀ ਬੋਲਣਾ।
ਅੱਜ ਨਾ ਸਰਪੰਚ ਨਾਲ ਉਹ ਕਰਨੀ ਹੈ ਜਿਹੜੀ ਖੇਤ ਪਏ ਗਧੇ ਨਾਲ ਨਾ ਹੁੰਦੀ ਹੋਵੇ।
ਬਾਪੂ, ਮੈਂ ਵੀ ਤੈਨੂੰ ਇਹੀ ਕਹਿਣੀ ਆ, ਮੇਰੇ ਪਿਓ ਦੇ ਸਾਲੇ ਨੂੰ ਨਾ ਗੋਡਿਆਂ ਹੇਠ ਦੇ ਲਈ।
ਹਾਂ, ਹੋਰ ਕੀ, ਤੂੰ ਨਾਲ ਚੱਲੇਂਗੀ?
ਨਾਲੇ ਤੂੰ ਕੱਲਾ ਕਾਹਤੋਂ ਜਾਣਾ? ਮੈਂ ਵੀ ਤੇਰੇ ਨਾਲ ਚੱਲਦੀ ਆ। ਲੈ, ਮੈਨੂੰ ਤਾਂ ਬਹੁਤ ਗੁੱਸਾ ਉਹ ਤੇ।
ਆ ਚੱਲੀਏ ਫਿਰ, ਆ ਜਾ ਚੱਲ।
ਕੁੱਤਾ ਤੁਹਾਡਾ ਕਿਤੇ ਟੌਮੀ
ਹੂੰ ਉਹ ਨਹੀਂ,
ਨਾ ਉਹ ਨਹੀਂ, ਸਾਡੇ ਕੁੱਤਕਲੇ ਵੇ ਆਪਦੇ ਵਾਰੀ ਕਹਿੰਦਾ ਵੀ ਹੌਲੀ ਰਲ। ਉਹ ਬਾਪੂ ਤੇਰੇ ਭਲੇ ਲਈ ਕਹਿਣਾ ਮੈਂ ਯਾਰ।
ਮੇਰਾ ਕੀ ਭਲਾ ਇਹਦੇ ਚ,
ਹਾਂ, ਮੇਰਾ ਕੀ ਭਲਾ? ਮੇਰੀ ਗੱਲ ਸੁਣ ਲੈ, ਤੂੰ ਸਾਡੇ ਐਂ ਕਰਤਾ ਬਾਹ ਕਰਤਾ, ਤੂੰ ਨਹੀਂ ਬਾਜਾ ਇੱਥੋਂ ਕੋਈ ਚੱਕਣ ਲੱਗੀ ਦੂਆ ਤੂੰ ਥੋੜੇ ਟਾਈਮ। ਕੀ ਗੱਲ ਹੋ ਗਈ? ਕੀ ਕਿਹੜਾ ਹੱਥ ਚੱਕਦਾ ਹੱਥ ਸਰਪੰਚ ਤੇ ਹੈ? ਤੇ ਤੂੰ ਤੂੰ ਤਾਂ ਭਾਜੀ।
ਤੂੰ ਤਾਂ ਉੱਡ ਜੀ।
ਮੇਰੇ ਨਹੀਂ ਝਾਕ ਸਕਦਾ।
ਤੂੰ ਕਹਿੰਦੇ ਬਾਪੂ ਬਾਪੂ ਚੱਲੀਏ, ਕਹਿ ਕਹਿ ਬਾਪੂ ਚੱਲੀਏ। ਹੈਂ
ਇਹ ਕਹੂਗਾ ਤੂੰ ਖੜ, ਮੈਂ ਖੜਾ।
ਹਾਂ ਚੱਲੀਏ ਕਿ ਹੁਣ ਨਿਬੇੜ ਕੇ ਚੱਲਾਂਗੇ ਨਾ?
ਚੰਗਾ ਫਿਰ ਤੂੰ ਹੀ ਖੜ। ਬਾਪੂ ਕਹੂਗਾ ਖੜ, ਮੈਂ ਖੜਾ। ਮੈਂ ਕਹੂੰਗੀ ਫਿਰ ਤੂੰ ਹੀ ਖੜ ਬਾਪੂ, ਮੈਂ ਤਾਂ ਜਾਂਦੀ।
ਨਹੀਂ, ਤੂੰ ਤੂੰ ਇਹਨੂੰ ਕਹਿ ਦੀ ਕਿ ਬਾਪੂ ਆ ਜਾ, ਕੁਛ ਨਹੀਂ ਹੁੰਦਾ, ਤੂੰ ਚੱਲ ਕੁੜੀਏ, ਮੈਂ ਤਾਂ ਨਿਬੇੜ ਕੇ ਆਊਂ।
ਹਾਂ ਹਾਂ,
ਠੀਕ ਹੈ? ਇਹ ਫਿਰ ਤੂੰ ਬਾਬਾ ਕੁਛ ਕਰੂਗਾ ਮੇਰੇ
ਤੂੰ ਜਾਣਾ ਤਾਂ ਜਾ, ਮੈਂ ਤਾਂ ਤੈਨੂੰ ਮੇੜ ਕੇ ਆਉਂ।
ਮੇਰੇ ਹੱਥ ਉੱਤ ਪਾਉਣ ਤੇ ਵੀ। ਇਹ ਤੋਂ ਬਾਅਦ ਫਿਰ ਇਹਦੇ ਇੱਥੇ ਘੋਟਾ ਮਾਰਨਾ।
ਹਾਂ ਮਾਰੀ ਭਾਈ ਮਾਰੀ, ਹੋਰ ਕੀ ਹੈ।
ਠੀਕ ਹੈ,
ਪਰ ਉਹ ਤਿਆਰ ਕਰੋ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਚੱਕਣੀਆਂ ਆਪਾਂ। ਮੈਨੂੰ ਵੀ, ਮੈਂ ਵੀ ਤਾਂ ਇਹ ਚੱਕਣਾ ਹੀ ਆ ਕੁਛ।
ਠੀਕ ਹੈ।
ਹਾਂ
ਇਹਦੇ ਬਾਅਦ ਲੱਤ ਮਾੜਾ ਜਿਹਾ ਗੱਲਾਂ ਬਾਤਾਂ ਕਰਕੇ ਡਾਇਲੌਗਸ ਮਾਰ ਕੇ ਥੋੜੇ ਮੋਟੇ, ਫੇਰ ਚੱਲ
ਬੜੀ ਦੂਰ ਹੈ।
ਮੈਂ ਕਹੀ ਇਹ ਪਿਓ ਵਰਗਾ, ਪਿਓ ਵਰਗਾ, ਕਾਹਨੂੰ ਕਾਹਨੂੰ ਨਹੀਂ ਜਾਂਦਾ।
ਲਿਆ ਚੱਲ
ਹਾਂ
ਟੁੱਟੇ ਛਿੱਤਰ ਵਾਂਗੂ ਵਾਧਾ ਜਾਂਦਾ।
ਚਰਨੇ ਪਿਓ ਟੁੱਟ
ਤੇ ਕਹਿਣੀ ਵੀ ਇਹਦਾ ਕੀ ਕਸੂਰ ਆ, ਨਾਲੇ ਇਹਨੇ ਥੋੜਾ ਨਾ ਸਾਡੀਆਂ ਬਾਹਾਂ ਤੋੜੀਆਂ ਨੇ।
ਤੁਹਾਡੀਆਂ ਬਾਹਾਂ ਤਾਂ ਸਰਪੰਚਣੀ ਨੇ ਤੋੜੀਆਂ, ਪਰ ਇਹ ਵਜ੍ਹਾ ਤਾਂ ਇਹੀ ਬਣਿਆ ਨਾ।
ਦੁਬਾਰੇ ਡਾਇਲੌਗ ਨਾ ਮਾਰਿਆ ਕਰ, ਰਿਪੀਟ ਨਾ ਕਰਿਆ ਕਰ। ਇਹ ਪਹਿਲਾਂ ਵੱਜ ਗਿਆ ਉਹ ਉੱਥੇ, ਠੀਕ ਹੈ, ਤੇ ਇੱਥੇ ਨੂੰ ਐ
ਅੱਛਾ ਅੱਛਾ,
ਬਾਹਾਂ ਤਾਂ ਸਾਡੀਆਂ ਸਰਪੰਚ ਨੇ ਤੋੜੀਆਂ, ਇਹਦਾ ਕੀ ਕਸੂਰ ਹੈ ਬਾਪੂ?
ਨਾ ਤੂੰ ਇਹਦੇ ਨਾਲ ਨਾ ਤੂੰ
ਨਾ ਤੂੰ ਇਹਦੇ ਬਾਹਾਂ ਤਾਂ ਸਾਡੀਆਂ ਸਰਪੰਚਣੀ ਨੇ ਤੋੜੀਆਂ, ਇਹਦਾ ਕੀ ਕਸੂਰ ਹੈ ਬਾਪੂ?
ਨਾ ਤੂੰ ਮੇਰੇ ਨਾਲ ਆਈਆਂ ਕਿ ਕੀ ਕਰੀ ਜਾਂਦੀ? ਪੱਖ ਤਾਂ ਤੂੰ ਇਹਦਾ ਕਰੀ ਜਾਂਦੀ ਹੈ।
ਓਏ ਯਾਰ ਬਾਪੂ
ਫਿਰ ਹੁਣ
ਹੋਰ
ਡਾਇਲੌਗ ਨਾ
ਤੂੰ ਇੱਥੇ ਹੀ ਖੜ, ਮੈਂ ਖੜਾ, ਮੈਂ ਫਿਰ ਕਹੂੰਗੀ ਬਾਪੂ ਚੰਗਾ ਫਿਰ ਤੂੰ ਖੜਾਂਗਾ ਨਾ, ਤੂੰ ਖੜ, ਮੈਂ ਜਾਣ।
ਨਾ ਜਿੰਨਾ ਚਿਰ ਉਹ ਨਹੀਂ ਆਉਂਦੀ,
ਹੂੰ
ਅੱਛਾ ਠੀਕ,
ਹਜੇ ਤਾਂ ਉਹ ਵੀ ਚੱਕ ਕੇ ਲਿਆਊ।
ਹੂੰ
ਓਕੇ ਓਕੇ ਓਕੇ। ਬਾਹਾਂ ਤਾਂ ਸਾਡੀਆਂ ਬਾਪੂ ਸਰਪੰਚਣੀ ਨੇ ਤੋੜੀਆਂ ਨੇ, ਇਹਦਾ ਕੀ ਕਸੂਰ ਹੈਗਾ?
ਨਾ ਤੂੰ ਮੇਰੇ ਨਾਲ ਆਈਆਂ ਕਿ ਬਸ ਫਿਰ ਮੈਂ ਤਾਂ ਇੰਨੀ ਬੋਲਣਾ ਫਿਰ ਹੋਰ।
ਬਾਪੂ ਸਾਡੀਆਂ ਬਾਹਾਂ ਤਾਂ ਸਰਪੰਚਣੀ ਨੇ ਤੋੜੀਆਂ ਨੇ। ਬਾਪੂ ਸਾਡੀਆਂ ਬਾਹਾਂ ਤਾਂ ਸਰਪੰਚਣੀ ਨੇ ਤੋੜੀਆਂ ਨੇ, ਇਹਦਾ ਕੀ ਕਸੂਰ ਹੈ ਵਿਚਾਰੇ ਦਾ?
ਨਾ ਤੂੰ ਇਹਦੇ ਨਾਲ ਆ ਕਿ ਮੇਰੇ ਨਾਲ ਆਈ ਐ?
ਅ- ਆਈ ਤਾਂ ਮੈਂ ਤੇਰੇ ਨਾਲ ਹੀ ਆ, ਪਰ ਚੁੱਪ ਕਰ ਜਾ ਨਾ, ਕਿਉਂ ਲੜਾਈ ਕੀਤੀ ਹੈਗੀ?
ਐ ਕਿੱਥੇ ਚੁੱਪ ਕਰ ਜਾ, ਹਜੇ ਤਾਂ ਤੂੰ ਖੜ ਜਾ, ਮੈਨੂੰ ਦੇਖਣ ਦੇ ਸੀ। ਆ ਲੈ ਖੜ ਜਾ ਓਏ ਤੂੰ।
ਕੀ ਕਰੀ ਜਾਂਦਾ ਬਾਪੂ?
ਇਹ ਐ ਨਹੀਂ ਲੋਟ ਆਉਂਦਾ।
ਇਹਦਾ ਕੀ ਕਸੂਰ ਹੈ ਬਾਪੂ?
ਕਸੂਰ ਇਹਦਾ ਕਿਉਂ ਨਹੀਂ?
ਓਏ
ਤੂੰ ਉਹ ਸੌਂ ਗਏ।
ਹੂੰ
ਆ ਗਈ।
ਕੀ ਆ ਗਈ
ਹਜੇ ਇੱਕ ਅੱਧੀ ਡਾਂਗ ਪਾ ਜਾਣ ਦੇ।
ਸੁਭਾਅ ਦੀ ਗੱਲ ਤਾਂ
ਸੌਰੀ ਸੌਰੀ, ਸਵਾਦ ਨਹੀਂ ਗੱਲ
ਸੌਰੀ ਨਹੀਂ, ਪਹਿਲਾਂ ਕੰਮ ਮਤਲਬ ਕੰਮ, ਗੱਲਾਂ ਮਤਲਬ ਗੱਲਾਂ, ਕੰਮ ਨਹੀਂ ਹੈਗਾ ਇਹ ਸਾਰਾ ਕੰਮ, ਮੂਡ ਸਾਰਾ ਸੱਚੀ।
ਕੰਮ ਹੀ ਸੀ ਇਹ ਵੀ।
ਦੁਬਾਰੇ ਕਰ ਓਏ, ਤੰਗਲੀ ਚੱਕ ਕੇ ਲਈ।
ਤੰਗਲ
ਓ ਸਰਪੰਚਾ ਕੰਜਰਾ, ਤੇਰਾ ਮੈਂ ਕੱਢੂ ਜਲੂਸ ਤੇਰਾ। ਤੂੰ ਮਾਰ ਆਏ ਓਏ ਓਏ ਆਏ ਓਏ ਹਾਏ ਆਏ ਓਏ, ਓ ਮਾਰਤਾ ਓਏ, ਮਾਰਤਾ ਲੋਕੋ।
ਆ ਜਾ ਲਿਆ ਮੈਂ ਕੱਢਾਂ। ਹੁਣ
ਹਾਏ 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 ਸਰਪੰਚ ਨਹੀਂ
ਹੁਣ ਕਿਉਂ ਮਾਰਤਾ?
ਖੜ ਜਾ
ਏ।
ਕਹੀ ਨਹੀਂ ਆ ਬਾਪੂ
ਓ, ਖੜ ਜਾ ਓ, ਖੜ ਜਾ
ਹੋਏ
ਤੈਨੂੰ ਵੀ ਹਟ ਜਾ, ਹਟ ਜਾ, ਹਟ ਜਾ।
ਇੱਕ ਮਿੰਟ ਓਏ, ਓ ਖੜ ਜਾ ਓਏ ਇੱਕ ਮਿੰਟ। ਪਤਾ ਕੀ ਹੈ, ਮੈਨੂੰ ਐ ਲੱਗਿਆ ਮੈਂ ਜਾਲੀ ਹੋ ਗਿਆ ਹੁੰਦਾ। ਡਿੱਗ ਓਏ, ਕੀ ਕਹਿੰਦਾ ਓਏ?
ਨਹੀਂ।
ਕਿ ਤੈਨੂੰ ਦੱਸਾਂਗੇ ਕੋਈ ਨਾ।
ਲੱਤ ਟੁੱਟ ਗਈ, ਲੱਤ ਟੁੱਟ ਗਈ।
ਚੱਲ
ਆਏ
ਹਾਂ ਹਾਂ ਹੈ ਸਰਪੰਚ ਨਹੀਂ ਮੇਰੀ ਲੱਤ।
ਖੜੇ, ਕੋਟਾ ਚੱਕ, ਕੋਟਾ
ਹਾਂ
ਸਿੱਟਿਆ ਹੋਇਆ ਸਿੱਟਤਾ ਸੀ।
ਨਹੀਂ, ਕੋਟਾ ਚੱਕਿਆ ਹੋਇਆ। ਚੱਲ ਬੋਲ
ਮੈਂ ਤੈਨੂੰ ਕਹਿੰਦੀ ਸੀ ਨਾ ਵੀ ਹਟ ਜਾ, ਹਟ ਜਾ।
ਨਾ, ਲੱਤ ਤੋੜਨੀ ਜ਼ਰੂਰੀ ਆ ਹੁਣ।
ਹਾਏ ਹਾਏ
ਮੇਰੀ ਗੱਲ ਸੁਣ, ਜਿਹੜਾ ਕੋਈ ਤੈਨੂੰ ਹੱਥ ਲਾਊਗਾ ਨਾ, ਤੇਰੀ ਹਵਾ ਵੱਲ ਵੀ ਝਾਕੂਗਾ।
ਹਾਏ ਹਾਏ
ਮੈਂ ਤਾਂ ਜਾਨੋਂ ਮਾਰ ਦੂੰ। ਤੂੰ ਤਾਂ ਲੱਤ ਤੋੜਨ ਦੀ ਗੱਲ ਕਰਦਾ।
ਓਏ ਉਹ ਤਾਂ ਗੱਲ ਠੀਕ ਆ, ਪਰ ਆਏ ਹੁਣ ਬਜ਼ੁਰਗਾਂ ਤੇ ਕੀ ਤੈਨੂੰ ਮੈਂ ਕੀ ਸਮਝਾ।
ਲੱਤ ਤੋੜਤੀ ਓਏ। ਹਾਏ ਰੱਬਾ
ਓ ਬਾਪੂ, ਉਹ ਤੈਨੂੰ ਮੈਂ ਕਿਹਾ ਸੀ ਵਗ ਜਾ, ਲੈ ਲੈ ਸਵਾਦ।
ਹਾਏ ਹਾਏ ਓ ਉਹ ਮੇਰੀ ਅੱਖਾਂ ਤੋਂ ਪਰੇ ਹੋ ਜਾ ਸਰਪੰਚਾ ਤੂੰ ਵੀ ਓਏ।
ਕਿਉਂ ਪਰੇ ਹੋ ਜਾ? ਅੱਖਾਂ ਦੇ ਮੂਹਰੇ ਬੈਠੂ, ਬੈਠ ਤੂੰ ਇੱਥੇ। ਕਿਵੇਂ ਮੂਹਰੇ ਕਰੂਗਾ ਇਹ ਤੈਨੂੰ?
ਹਾਏ ਓਏ ਹੁਣ ਮੇਰੀ ਲੱਤ ਟੁੱਟ ਗਈ ਓਏ।
ਬੈਠ ਤੂੰ, ਸਹੀ ਗੱਲ ਐ, ਐਵੇਂ ਕਿਵੇਂ ਪਰੇ ਹੋ ਜਾ?
ਲੈ ਬਾਪੂ ਦੇਖ ਲੈ ਯਾਰ ਮੈਨੂੰ,
ਕਿਉਂ ਦੁਬਾਰਾ ਕਦੋਂ ਜਾ ਖੜਾ ਹੋ, ਅੱਖਾਂ ਤੋਂ ਪਰੇ ਹੋ ਜਾ।
ਲੈ ਨਾ ਖੜ ਹੈਂ,
ਲੈ ਦੇਖ ਲੈ।
ਲੈ ਦੇਖ ਲੈ, ਲੈ ਫੜ ਤੰਗਲੀ ਮਾਰ ਮੇਰੇ, ਲੈ ਮਾਰ।
ਹਾਂ
ਖੁਸ਼ ਆ ਹੁਣ?
ਹਾਂ
ਖੁਸ਼ ਆ? ਚੱਲ ਇੱਥੋਂ ਚੱਲ
ਖੜੇ ਹੋ, ਖੜੇ ਹੋ।
ਨਾ ਹਾਂ ਹਾਏ ਓਏ।
ਸਰਪੰਚ ਅੱਖਾਂ ਤੋਂ ਦੂਰ।
ਉਹ ਤੂੰ ਮੇਰੀਆਂ ਅੱਖਾਂ ਤੋਂ ਪਰੇ ਹੋ ਜਾ ਓਏ, ਉਹ ਮੈਂ ਤੈਨੂੰ ਦੇਖ ਲੂੰ ਓਏ,
ਕਿਉਂ ਪਰੇ ਹੋ ਜਾਏ? ਇਹ ਤਾਂ ਬੈਠੂਗਾ। ਲੈ ਦੇਖ
ਮੈਂ ਦੇਖੂ ਤੈਨੂੰ।
ਓਏ ਲੈ
ਲੈ,
ਹਾਏ
ਲੈ ਲੈ ਦੇਖ ਲੈ, ਲੈ ਦੇਖ ਲੈ, ਦੇਖ ਲੈ, ਸਮਾਰ ਕੇ
ਦੇਖ ਹੁਣ
ਹਾਏ ਓਏ, ਹਾਏ ਹਾਏ
ਦੇਖ ਲੈ। ਲੈ ਫੜ, ਮਾਰ ਮਾਰ ਹੁਣ ਮਾਰ।
ਚੱਕ ਤਾਂ ਨਹੀਂ
ਮੈਂ ਤੈਨੂੰ ਕਿਹਾ ਸੀ,
ਹਾਏ
ਕਰਦੇ ਫਾੜ ਦੋ
ਕਿਹਾ ਸੀ, ਕਿਹਾ ਸੀ ਮੈਂ ਤੈਨੂੰ, ਵਗ ਜਾ ਓਏ ਵਗ ਜਾ।
ਹਾਏ ਓਏ, ਓਏ ਹੁਣ ਮੇਰੀ ਬਾਂਹ ਨਹੀਂ ਚੱਲਦੀ ਓਏ। ਹਾਏ ਹਾਏ ਹਾਏ, ਲੱਤ ਬਾਈ ਟੁੱਟ ਗਈ ਓਏ।
ਲਿਆ ਤੈਨੂੰ ਮੈਂ ਛੱਡ ਕੇ ਆਉਣੀ ਆ ਘਰੇ। ਹੋ ਖੜਾ ਹੋ, ਕੀ ਨਖਰੇ ਕਰਦਾ, ਹੋ ਖੜਾ।
ਹਾਏ
ਕੱਟ ਕੱਟ ਕੱਟ। ਓਏ ਇਹਨੂੰ ਚੱਕ ਕੇ ਅਸੀਂ ਲੈ ਜਾਈਏ ਦੋਨੇ, ਹਨਾ?
ਮੇਰੀ ਬਾਂਹ ਦੁਖਦੀ ਆ।
ਉਹਨੇ ਘਰੇ ਛੱਡੇ ਹੋਣੇ ਆ।
ਨਹੀਂ ਨਹੀਂ, ਬਾਂਹ ਦੁਖਦੀ ਆ, ਮੰਜੇ ਤੇ ਪਾਉਣਾ।
ਕੋਨੇ ਦੇ ਘਰੇ ਕਹਿ ਕੇ ਆਈਏ ਵੀ ਸਾਹਿਬ ਦਾ ਭਾਈ ਆਪਦਾ ਪਿਓ ਚੱਕ ਲਿਓ।
ਹਾਂ ਨਹੀਂ ਮੈਂ ਤੂੰ
ਨਿਸ਼ਿੰਦਰੇ, ਨਿਸ਼ਿੰਦਰੇ, ਹੱਸੀ ਕਦੋਂ ਜਾਣੀ ਹੈ?
ਲੈ ਮਰਨਾ ਹੀ ਆ ਹੁਣ,
ਆਏ ਮਰ ਗਿਆ ਓਏ।
ਹਾਏ ਬਾਪੂ, ਹਾਏ ਮੇਰਾ ਬਾਪੂ, ਬਾਪੂ, ਹਾਏ ਓਏ
ਸ਼ਿੰਦਰੇ,
ਬਾਪੂ, ਖੜਾ ਹੋ, ਖੜਾ।
ਹਾਏ ਉਹ ਲੱਤ ਟੁੱਟ ਗਈ ਮੇਰੀ, ਖੜਾ ਨਹੀਂ ਹੋਇਆ ਜਾਂਦਾ ਬੇਟਾ।
ਉਹ ਸਰਪੰਚਣੀਏ,
ਖੜਾ ਹੋ ਜਾ।
ਹਾਏ ਹਾਏ ਹਾਏ
ਤੇਰਾ ਕੱਖ ਨਾ ਰਵੇ ਤੇਰਾ। ਸੱਚੀ ਕਹਿੰਦੇ ਨੇ ਤੂੰ ਬਾਲੀ ਭੈੜੀ ਜਨਾਨੀ ਐ, ਤੈਨੂੰ ਤਾਂ ਮੈਂ ਦੱਸੂਗੀ ਪਤਾ, ਦੇਖੀ ਤੇ ਸਹੀ ਤੂੰ।
ਨਾ ਓਏ ਕਾਸ
ਤੂੰ ਬਹੁਤ ਚੰਗੀ ਆ।
ਉਹ ਮੈਂ ਤਾਂ ਉਹ ਚੁੱਪ ਕਰ ਜਾ, ਚੁੱਪ ਕਰ ਜਾ।
ਹਾਂ ਤੂੰ ਬਹੁਤ ਚੰਗੀ, ਪਹਿਲਾਂ ਤੂੰ ਮੇਰੀ ਬਾਂਹ ਤੋੜੀ, ਹੁਣ ਤੂੰ ਮੇਰੇ ਬਾਪੂ ਨੂੰ ਹੱਥ ਲਾਈ ਜਾਨੀ ਐ।
ਉਹ ਮੈਂ ਤੇਰੇ ਬਾਪੂ ਨੂੰ ਵੀਹ ਵਾਰੀ ਸਮਝਾਇਆ।
ਚੁੱਪ ਕਰ ਜਾਵੇ ਤੂੰ, ਲੱਗਿਆ
ਲੈ
ਬਾਅਦ ਹੀ ਪੈ ਗਈ ਸਾਰੇ ਟੱਬਰ ਦੇ।
ਵਿੱਚ ਤੂੰ।
ਇਹਨੂੰ ਬੋਲਣਾ ਨਹੀਂ, ਇਹਨੇ ਤਾਂ ਹਮਦਰਦੀ ਕਰਨੀ ਤੁਸੀਂ।
ਖੜ ਜਾ, ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ, ਖੜ ਜਾ। ਮੈਂ ਕੀ ਕੀ ਡਾਇਲੌਗ ਬਣਾਇਆ ਸੀ, ਮੈਂ ਤਾਂ ਆਪ ਹੀ ਭੁੱਲ ਗਿਆ।
ਇਹ ਚੀਜ਼ ਕਹੋਗੇ ਇਹਨੇ, ਤੂੰ ਤਾਂ ਕਹਿੰਦੇ ਸਾਰੇ ਟੱਬਰ ਦੇ ਬਾਅਦ ਪੈ।
ਮੈਂ ਕੀ ਬਣਾਇਆ ਸੀ?
ਬਾ ਮੈਂ ਤਾਂ ਆਪਣੇ
ਇੱਥੇ ਕਰ
ਹਾਂ ਤੂੰ ਜਦੋਂ ਇਹ ਕਹੇਂਗੀ ਵੇ ਬਾਪੂ ਮੈਂ ਤੈਨੂੰ
ਬਾਪੂ ਨੂੰ ਬਹੁਤ ਸਮਝਾਇਆ ਸੀ।
ਮੈਂ ਤਾਂ ਆਪਣੇ ਬਾਪੂ ਨੂੰ ਕਿਹਾ ਸੀ ਆਪਣਾ ਬਾਪੂ।
ਹੈਂ
ਜਾਂ ਤਾਂ ਫਿਰ ਇਹ ਹੋ ਸਕਦਾ ਵੀ ਮੈਂ ਇਹਨੂੰ ਦੱਸਦਾ ਵੀ ਉਹ ਕੁਲਵੰਤ ਨੇ ਤਾਂ ਯਾਰ ਘਰੇ ਕੁੱਟਤੇ ਆਪਦੇ ਮਾਂ- ਨਾਲੇ ਸਹੁਰਾ ਕੁੱਟਤਾ ਨਾਲੇ ਉਹ
ਹੁਣ ਜਦੋਂ ਸਾਨੂੰ ਦੇਖ ਲੈਣਾ।
ਫੇਰ ਤੇਰਾ ਆਪਣਾ ਬਾਪੂ, ਫੇਰ ਆਪਣਾ।
ਉਹ ਦੱਸਣ ਦੇ ਮਾਰੇ
ਲੜੀਆਂ
ਇੱਕ ਡਾਇਲੌਗ ਬੋਲੂਗਾ ਉਦੋਂ।
ਚੰਗਾ
ਮੈਂ ਤੈਨੂੰ ਕਿਹਾ ਸੀ ਪਰਿੰਦਾ ਭਰਿੰਡਾਂ ਦੇ ਸੱਤੇ ਨੂੰ ਹੱਥ ਨਾ ਪਾ, ਉਹਦਾ ਜੱਫੀ ਪਾ ਲਿਆ।
ਜ਼ੋਰ ਦੀ ਬੋਲ ਵੀ, ਸੁਣ ਨਹੀਂ ਰਿਹਾ ਬਾਹਰ,
ਲੈ ਸਵਾਦ ਹੁਣ ਫਿਰ ਲੈ ਪਾਈਏ ਥੋਲੇ।
ਸੁਣ ਨਹੀਂ ਨਾ ਰਿਹਾ ਕੁਛ ਵੀ।
ਚੱਲ ਆ ਜਾ।
ਚੱਲ ਮੈਂ ਤੈਨੂੰ ਕਿਹਾ ਸੀ ਭਰਿੰਡਾਂ ਦੇ ਸੱਤੇ ਨੂੰ ਨਾ ਹੱਥ ਪਾ।
ਹਾਏ
ਕੀ ਇਹਨੂੰ ਕਿਵੇਂ ਤੂੰ ਤਾਂ ਐ ਨਹੀਂ ਜਰਾ ਆਊਟ ਨਾ ਬੋਲਿਆ ਕਰੋ ਬਾਲਾ।
ਫਿਰ ਉਹਨੂੰ ਤਾਂ ਮੈਂ ਕਹਿਣੀ ਸੀ।
ਚੁੱਪ ਕਰ ਜਾ ਤੂੰ। ਬਾਪੂ ਜਦ ਮੈਂ ਤੈਨੂੰ ਕਿਹਾ ਸੀਗਾ ਵੀ ਤੂੰ ਨਾ ਇਹ ਜਿਹੇ ਪੰਗੇ ਲੈ, ਫੇਰ ਤੇਰਾ
ਆਹੋ, ਮੈਂ ਆਪੇ ਚੁੱਪ ਕਰ ਜਾ।
ਉਹ ਮੈਂ ਤਾਂ ਕਿਹਾ ਬਾਏ ਹੋਏ ਓਏ ਦੁਬਾਰੇ ਕਰ ਜਿਵੇਂ ਮੈਂ ਤੁਹਾਨੂੰ ਦੱਸਿਆ।
ਕੱਖ ਨਾ ਰਹੇ। ਚੱਲ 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 ਤੂੰ ਕਹਿ।
ਫਿਰ ਜਦੋਂ ਉਹਨੇ ਬੋਲਤਾ ਫਿਰ ਆਪਾਂ ਬੋਲਾਂਗੇ ਉਹੀ ਆਇਆ ਆਇਆ ਘੇਰੇ ਨਾ।
ਕੀ ਬੋਲਾਂਗੇ ਆਪਾਂ? ਇਹਨੇ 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 ਕੀਤਾ ਓਕੇ ਠੀਕ।
ਹਾਂ
ਪੁਲਿਸ ਵਾਲਾ।
ਤੇਰੇ ਪਿੱਛੇ ਮੈਂ ਸਾਰਿਆਂ ਨਾਲ ਲੜਾਈ ਮੁੱਲ ਲਈ ਜਾਨੀ ਆ
ਓਏ ਉਹ ਤਾਂ ਗੱਲ ਤੇਰੀ ਠੀਕ ਆ, ਫਿਰ ਤੂੰ ਮੇਰੀ ਬਾਂਹ ਕਿਉਂ ਤੋੜੀ?
ਇਹਦੇ ਪਿੱਛੇ।
ਇਹਨੇ ਕੀ ਕਹਿਣਾ?
ਤੂੰ ਕਹਿ, ਤੂੰ ਕਹਿ। ਅੱਛਾ ਫਿਰ ਇਹਦੀ ਕਿਉਂ ਤੋੜੀ?
ਇਹਦੇ ਪਿੱਛੇ ਮੈਂ ਕ- ਤੂੰ।
ਓਏ ਉਹ ਤਾਂ ਛੱਡ, ਫਿਰ ਮੇਰੀ ਬਾਂਹ ਕਿਉਂ ਤੋੜੀ?
ਇਹਦੇ ਪਿੱਛੇ।
ਫਿਰ ਮੇਰੀ ਬਾਂਹ ਕਾਹਤੋਂ ਤੋੜੀ?
ਇਹਦੇ ਪਿੱਛੇ।
ਫਿਰ ਮੇਰੀ ਕਿਉਂ ਤੋੜੀ?
ਇਹਦੇ ਪਿੱਛੇ।
ਓਹੋ ਚਲੋ ਤਾਂ ਛੱਡ, ਫਿਰ ਇਹਦੀ ਲੱਤ ਕਿਉਂ ਤੋੜੀ?
ਆ ਤੁਹਾਡੇ ਸਾਰਿਆਂ ਪਿੱਛੇ।
ਕਿਉਂ ਦੇਖਿਆ ਮੈਂਬਰਾ, ਸਾਰੇ ਪੁਆੜੇ ਦੀ ਜੜ ਤੂੰ ਆ, ਤੈਨੂੰ ਖਤਮ ਕਰਨਾ ਚਾਹੀਦਾ।
ਗੱਲ ਸੁਣ ਲਓ ਭਰਾਵਾ, ਅਸੀਂ ਤਾਂ ਲਾਹਾਂਗੇ ਸੋਨੂੰ ਸਰਪੰਚੀ ਤੋਂ।
ਹਾਂ,
ਐਵੇਂ ਕਿਵੇਂ ਲਾਹਾਂਗੇ ਸਰਪੰਚ?
ਹਾਂ, ਅਸੀਂ ਤਾਂ ਇਕੱਠੇ ਹੋ ਕੇ ਬੁਲਾਉਨੇ ਆ ਪੁਲਿਸ।
ਲਾਉਣਾ ਹੀ ਪਊਗਾ।
ਹਾਂ, ਬੁਲਾ ਲਓ, ਚੁਕਾ ਦੋ ਇਹਨੂੰ ਫੇਰ।
ਬਥੇਰਾ ਕਰ ਲਿਆ ਸਰਪੰਚ।
ਨਾ ਬਈ ਤੂੰ ਓਵਰ ਕਰੀ ਜੰਨੀ ਆ।
ਐਕਸ਼ਨ।
ਇਹਦੇ ਪਿੱਛੇ।
ਇਹੀ ਬੋਲੂਗਾ।
ਮੈਂ ਬੋਲਦਾ।
ਮੇਰੀ ਬਾਂਹ ਕਿਉਂ ਤੋੜੀ?
ਓਕੇ।
ਚਲ ਉਹ ਤਾਂ ਠੀਕ ਆ, ਫਿਰ ਤੂੰ ਮੇਰੀ ਬਾਂਹ ਕਿਉਂ ਤੋੜੀ?
ਇਹਦੇ ਪਿੱਛੇ।
ਫਿਰ ਮੇਰੀ ਬਾਂਹ ਕਾਹਤੋਂ ਤੋੜੀ ਆ?
ਇਹਦੇ ਪਿੱਛੇ।
ਨਹੀਂ ਫਿਰ ਮੇਰੀ ਕਾਹਤੋਂ ਤੋੜੀ ਆ?
ਇਹਦੇ ਪਿੱਛੇ।
ਓਏ ਫਿਰ ਉਹ ਤਾਂ ਠੀਕ ਆ, ਫਿਰ ਇਹਦੀ ਲੱਤ ਕਿਉਂ ਤੋੜੀ ਵਿਚਾਰੇ ਦੀ?
ਤੁਹਾਡੇ ਸਾਰਿਆਂ ਪਿੱਛੇ।
ਕਿਉਂ ਦੇਖਿਆ ਮੈਂਬਰਾ?
ਨਾ ਇੱਥੇ ਇੱਥੇ ਵੀ ਤੂੰ ਕਿ ਤੇਰੇ ਪਿੱਛੇ।
ਤੇਰੇ ਪਿੱਛੇ ਹੀ ਕਹਿ।
ਹਾਂ, ਤੇਰੇ ਪਿੱਛੇ।
ਗੱਲ ਤਾਂ ਸਾਰੀ
ਮੈਂ ਕਹਿੰਦਾ ਮੇਰੇ ਪਿੱਛੇ ਕਹਿ। ਤੈਨੂੰ
ਤੇਰੇ ਮਾਰਦਾ ਸੀ, ਤੈਨੂੰ ਕੁੱਟਣ ਪਿਆ।
ਇਹ ਵੀ
ਪੁਲਿਸ ਕੀ ਕਹਿ ਦੂਗੀ?
ਲੇਡੀਜ਼ ਦਾ ਹੁਣ ਕਿਵੇਂ ਕਰੇ?
ਉਹ ਫੋਨ ਮਾਰੂਗਾ, ਇੱਥੇ ਐਂਡ ਕਰਾਂਗੇ।
ਓਕੇ।
ਗਈ ਹੋਈ ਆ।
ਥੰਬਨੇਲ ਕਰਦੇ ਹਾਂ, ਸੀਨ ਕੰਟੀਨਿਊ।
ਉਹ ਕਮੇਡੀ ਵਾਲੇ
ਐਂਬੂਲੈਂਸ ਪਹਿਲਾਂ ਸੱਦਰੀ ਸੀ, ਪਹਿਲਾਂ
ਤੂੰ ਤਾਂ ਪਤਾ ਜਿੰਦਰੇ, ਤੂੰ ਐ ਕਹਿਣਾ ਸੀ, ਸਮਝਾਉਣਾ ਮੂੰਹ ਨਾਲ ਹੁੰਦਾ, ਘੋਟਿਆ ਨਾਲ ਨਹੀਂ।
ਉਹ ਤੁਸੀਂ ਮਾਰ ਦਿਓ ਡਾਇਲੋਗ।
ਆਹ ਪੰਚ ਬਾਲਾ ਵਧੀਆ ਸੀਗਾ।
ਤੁਸੀਂ ਆ ਰਹੇ ਹੋ, ਠੀਕ ਆ, ਆ ਲਾ ਦੇ, ਘੈਂਟ ਲੱਗੂਗਾ। ਦੋ ਮਿੰਟ ਠੰਡ ਕੱਟ ਲੈ। ਖੜ ਜਾ, ਦੁਬਾਰੇ ਓਏ।
ਸ੍ਰੀ ਅਕਾਲ ਜਨਾਬ।
ਦੁਬਾਰੇ ਕਰੀ, ਦੁਬਾਰੇ।
ਉਹ ਭਾਈ ਤੈਨੂੰ ਉਹਦੇ ਸਮਝਾਇਆ ਸੀ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲੈ, ਪਰ ਲੱਗਦਾ ਗੱਲ ਤੇਰੇ ਖਾਨੇ ਵੜਦੀ ਨਹੀਂ ਪੂਰੀ।
ਹਾਂਜੀ ਨਾ
ਲੈ ਚੱਲ।
ਜਨਾਬ ਮੈਂ ਤਾਂ ਆਪ ਸਮਝ, ਖੜ ਜਾ ਖੜ ਜਾ ਬਾਈ, ਖੜ ਜਾ, ਕਾਹਲੀ ਕਰੀ ਨਾ, ਡਾਇਲੋਗ ਕਰ ਦੋ ਦਿਨ। ਚੱਲ।
ਉਹ ਭਾਈ ਤੈਨੂੰ ਉਹਦੇ ਪਿਆਰ ਨਾਲ ਸਮਝਾਇਆ ਸੀ, ਪਰ ਲੱਗਦਾ ਤੇਰੇ ਖਾਨੇ 'ਚ ਗੱਲ ਵੜਦੀ ਨਹੀਂ।
ਉਹ ਮੈਂ ਤਾਂ ਆਪ ਜਨਾਬ ਬਥੇਰਾ ਸਮਝਾਇਆ ਸੀ ਵੀ ਰਹਿਣ ਦੇ ਰਹਿਣ ਦੇ, ਇਹ ਨਹੀਂ ਮੰਨੀ ਮਾਂ ਦੀ ਧੀ।
ਜਨਾਬ ਤੁਸੀਂ ਮੇਰੀ ਗੱਲ ਸੁਣੋ, ਇਹੀ ਚੱਕ ਦਿੰਦਾ ਸਾਰੀ ਜੜ ਤਾਂ ਇਹੀ ਆ, ਤੁਸੀਂ ਇਹਨੂੰ ਚੱਕੋ।
ਓਏ ਇਹ ਤਾਂ ਆਪ ਮਾਰਿਆ ਪਿਆ, ਸਰਪੰਚਾਂ ਨੂੰ ਕਾਬੂ ਕਰਕੇ ਰੱਖਦਾ ਤਾਂ ਕਾਹਨੂੰ ਸਿਆਪੇ ਪੈਂਦੇ ਤੇਰੇ।
ਜਨਾਬ ਤੁਸੀਂ ਕਿੰਨਾ ਕਰ ਲਿਆ?
ਉਹ ਜਿੰਨਾ ਵੀ ਕੀਤਾ ਇੰਨਾ ਬੁਰਾ ਹਾਲ ਨਹੀਂ। ਪੂਰੀ।
ਹਾਂ ਜਨਾਬ।
ਲੈ ਚਲੋ।
ਐਵੇਂ ਕਿਵੇਂ ਲੈ ਚੱਲੋ? ਲੇਡੀ ਪੁਲਿਸ ਕਿੱਥੇ ਆ?
ਉਹ ਤੇਰੀ ਲੇਡੀ ਪੁਲਿਸ ਦੇ ਚੱਕਰ 'ਚ ਤੂੰ ਸਾਰਾ ਪਿੰਡ ਮਾਰ ਦੇਂਗੀ।
ਐਵੇਂ ਨਹੀਂ ਜੀ।
ਸਰਪੰਚ ਇਹਨੂੰ ਆਪ ਫੜ ਕੇ ਗੱਡੀ 'ਚ ਬਿਠਾ।
ਅਬ ਹੈ- ਜਨਾਬ ਨਾ, ਇਹ ਕੰਮ ਨਹੀਂ ਹੋਣਾ ਜੀ।
ਸਿੰਦਰ ਲਿਆਓ ਭਾਈ ਇਹਨੂੰ।
ਨਹੀਂ ਜੀ ਨਹੀਂ, ਲੇਡੀ ਪੁਲਿਸ ਆਊਗੀ ਤਾਂ ਮੈਂ ਜਾਊਂਗੀ।
ਕੀ ਹੋ ਗਿਆ?
ਸਹੀ ਗੱਲ ਆ।
ਸਹੀ ਆ, ਸਹੀ ਆ।
ਸਹੀ ਆ, ਹਾਂ ਮੈਂ ਤਾਂ ਹੀ ਤਾਂ ਕਹਿ
ਉਹ ਮੈਂ ਇੱਥੇ ਕਹਿਦਾ ਤੁਹਾਨੂੰ, ਮੈਂ ਤੈਨੂੰ ਗਿਆ ਸੀ ਜੀ ਲੇਡੀ ਪੁਲਿਸ ਲਿਆਓ, ਦੇਖ ਲਓ ਕਾਨੂੰਨ ਕਿੰਨੇ ਜਾਣਦੀ ਆ।
ਹਾਂ, ਮੈਂ ਮੈਂ ਕੋ ਮੈਂ ਕੋ ਤੁਸੀਂ ਬਚ ਲੇਡੀਜ਼ ਹੋ।
ਤੂੰ ਹਟ ਜਾ, ਹਾਸੀ ਨਿਕਲੂਗੀ ਇੱਥੇ। ਤੂੰ ਕਹੀਂ ਤੁਸੀਂ ਫੜੋ ਗੱਲ ਤਾਂ
ਹਾਂ, ਹਾਂ, ਹੋਰ
ਇਹ ਤੋਂ ਬਾਅਦ ਕਹਿੰਦੀ ਓਏ ਚੱਲ ਓਏ ਤੂੰ ਹੀ ਫੜਦਾ, ਤੂੰ ਬਾਪੂ ਨੂੰ ਫੜ ਲਈ। ਓਏ ਇਹਨੂੰ ਨਹੀਂ, ਇਹਨੂੰ ਨਾ ਜਨਾਬ, ਇਹਨੂੰ ਨਹੀਂ ਮੈਂ ਫੜਦਾ।
ਜਨਾਬ, ਇਹਦੀ ਤਾਂ ਲੱਤ ਹੀ ਟੁੱਟੀ ਹੋਈ ਮੇਰੇ ਕੋਲ।
ਮੈਂ ਤੁਹਾਨੂੰ ਕਹੂੰਗਾ, ਆਹ ਦੇਖ ਲਓ ਜਨਾਬ, ਕਹਿੰਦੀ ਆ ਨਾ ਲੇਡੀਜ਼ ਪੁਲਿਸ, ਤੈਨੂੰ ਮੈਂ ਤੁਹਾਨੂੰ ਕਿਹਾ ਸੀ।
ਸਿੰਦਰੇ, ਤੁਸੀਂ ਫੜ ਕੇ
ਬਾਹਲੇ ਕਾਨੂੰਨ ਜਾਣਦੀ ਆ।
ਚੱਲ ਦੀਪੀ ਤੂੰ ਲਿਆ।
ਸਾਡੇ ਵੀ ਨਹੀਂ ਚਾਕੂ, ਅਸੀਂ ਕਹਾਂ ਆਪਾਂ ਤਾਂ ਉਹੀ ਨਹੀਂ ਜਨਾਨੀਆਂ ਦੇ ਮੱਥੇ।
ਫਿਰ ਇਹਨੂੰ ਕਹੋਗੇ ਚੱਲ ਤੂੰ ਜਾ ਕੇ ਫੜੇ ਬਾਪੂ ਨੂੰ।
ਇਹ ਬਾਪੂ ਨੂੰ ਫੜ ਲੂ। ਉਹ ਕਹੇ ਇਹਨੂੰ ਨਹੀਂ ਓਏ ਇਹਨੂੰ ਨਾ ਜਨਾਬ, ਇਹਨੂੰ ਨਹੀਂ ਮੈਂ ਨਹੀਂ। ਹਾਂ, ਕੱਲ ਨੂੰ ਮੇਰੇ ਤੋਂ ਉਲਟ ਕੇਸ ਪੈ ਜੇ ਵੀ ਜਨਾਨੀ ਫੜੀ
ਨਾ ਬਾਕੀ ਇਹਦਾ ਨਾ ਕਰੋ। ਚਲੋ ਇਹਨੂੰ ਫਿਰ ਲੈ ਕੇ ਜਾਵਾਂਗੇ ਕਿ ਨਹੀਂ?
ਨਾ ਫਿਰ ਤੂੰ ਇੱਥੇ ਚੱਲ ਐਂ ਕਰ ਓਏ, ਲੇਡੀ ਪੁਲਿਸ ਨੂੰ ਫੋਨ ਮਾਰ।
ਫੋਨ ਮਾਰਨਾ।
ਬਸ ਇੱਥੇ ਹੀ ਖਤਮ ਕਰ ਦੇ।
ਤੈਨੂੰ ਤਾਂ ਜਨਾਬ ਮੈਂ ਕਿਹਾ ਸੀ ਲੇਡੀ ਪੁਲਿਸ ਲਿਆਓ, ਬਾਹਲੇ ਕਾਨੂੰਨ ਜਾਣਦੀ ਆ।
ਸਾਡੇ ਬੰਨੀ ਕੱਲਾ ਰਮਨ ਜਦ ਸਾਡੇ ਬੰਨੀ ਕੱਲਾ ਝਾਕੀ ਤੂੰ ਤੇ ਮੰਨ ਲਓ ਤੂੰ ਮੇਰੇ ਵਿੱਚ ਝਾਕੀ, ਬਸ ਅਸੀਂ ਝਾਕਣ ਤੋਂ ਹੀ
ਓਏ ਨਾ, ਹਾਂ। ਚਲੋ ਕਿੱਥੋਂ?
ਚਲੋ।
ਉਹਨਾਂ ਤੋਂ ਚੱਕ ਲੈ ਇੱਕ ਪੰਚ ਲੈ ਕੇ ਇੱਧਰ ਨੂੰ ਤੋਰ ਲਾਂਗੇ।
ਇੱਥੋਂ ਚਲੋ, ਸਰਪੰਚ ਦੀ ਬਾਹ ਫੜ ਕੇ ਬਿਠਾ।
ਹਾਂ ਚੱਲ।
ਚੱਲ।
ਮੈਂ ਕੋ ਮੈਂ ਕੋ ਚੱਲ ਭਈ ਤੂੰ ਕਹੀਂ।
ਤੁਸੀਂ ladies police, ladies police.
Lady police ਲੈ ਕੇ ਆਓ।
ਫੇਰ ਮੇਰਾ
ਫਿਰ ਪਿੱਛੇ ਪਿੱਛੇ ਹੋ ਜਾਓ।
ਹਾਂ, ਉਹ ਐਂਡ ਤੇ
ਇੱਧਰ ਹੀ ਹੋਵਾਂਗੇ।
ਮੈਂ ਕਿਹਾ ਸੀ ਵੀ ਲੇਡੀ ਪੁਲਿਸ ਦਾ ਕਾਨੂੰਨ ਮੈਨੂੰ ਸਾਰੇ ਪਤਾ।
ਲੇਡੀ ਪੁਲਿਸ ਕੱਲਾ ਹੀ ਨਾ, ਲੇਡੀ ਪੁਲਿਸ ਐਂ ਕਰ ਦੇ ਬਸ।
ਠੀਕ ਹੈ, ਇਧਰ ਤੇ ਫਿਰ ਮੈਨੂੰ ਕਹਤਾ, ਇਹਨੂੰ ਕਹਤਾ, ਇਹ ਹੋ ਗਏ ਤਿੰਨ ਤੇ ਤਿੰਨ ਡਾਇਲੌਗ ਹੈ ਨਾ।
ਬੋਲਦੀ ਨਹੀਂ।
ਚੌਥਾ ਚੱਲ ਪੂਰੀ ਤੂੰ ਫੜ ਓਏ, ਬਾਪੂ ਨੂੰ ਫੜਦੀ ਐ। ਚੱਲ ਚੱਲ ਚੱਲ।
ਨਾ ਮੈਂ ਤਾਂ ਕੇਰਾ ਕਹੂੰ ਹੱਥ ਕਿਉਂ ਜੀ, ਮੈਂ ਤੁਹਾਨੂੰ ਤੈਨੂੰ ਕਿਹਾ ਸੀ ਲੇਡੀਜ਼ ਪੁਲਿਸ ਬਾਹਲੇ ਕਾਨੂੰਨ ਜਾਣਦੀ ਆ।
ਪੁਲਿਸ ਨੂੰ ਨਾ ਉਧਰ ਉਹ ਕਹਿੰਦਾ ਵੀ ਤੂੰ ਚੱਲ।
ਝਾਕੇ ਨਾ ਐ ਝਾਕੀ ਨਾ ਫਿਰ ਅਸੀਂ ਦੇਖਿਆ ਨਾ।
ਦੀਪੀ ਆਉਣ ਲੱਗ ਗਈ ਨਾ, ਕਹਿੰਦੀ ਕਹਿੰਦੀ ਨਾ ਭੈਣੇ, ਮੈਂ ਨਹੀਂ, ਇਹ ਰਿਐਕਸ਼ਨ ਲਿਓ ਸਾਰੇ।
ਫਿਰ ਇੱਕ ਦੂਜੇ
ਠੀਕ ਹੈ, ਚੱਲ।
ਨਾ ਮਗਰਾ।
ਚੱਲ ਓਏ।
ਚੱਲ।
ਲਾਂਗੇ, ਬੋਲਦੇ ਨਹੀਂਗੇ।
ਚਲੋ ਵੀ।
ਚੱਲ ਸਾਨੂੰ ਕਹੀ ਚੱਲ ਸਿੰਦਰੇ।
ਹਾਂ, ਪਹਿਲਾਂ ਪਹਿਲਾਂ ਇਧਰੋਂ ਕਰਾਂਗੇ।
ਚੱਲ।
ਆਉਣ ਦੋ।
ਚਲੋ ਸਰਪੰਚ, ਬਾਂਹ ਫੜ ਕੇ।
ਪਹਿਲਾਂ ਪਹਿਲਾਂ ਇਹਨੂੰ ਕਹੂੰ ਚੱਲ ਭਾਈ, ਮੈਂ ਕਹੂੰ ਚਲੋ ਸਰਪੰਚ ਤੂੰ ਹੀ ਲੈ ਚੱਲ।
ਉਹ ਨਹੀਂ ਕੋਟ।
ਇੱਕ ਲਾ ਪਰ ਹੈ ਹੀ ਨਹੀਂ ਕੋਈ ਬੰਦਾ। ਓਏ ਓਏ, ਇਹਨੂੰ ਫੋਨ ਫੜਾ ਤੇਰਾ, ਇਹਨੂੰ ਫੋਨ ਫੜਾ। ਆ ਕੋਠੇ ਤੇ ਜਾ ਕੇ ਸ਼ਾਟ ਕੱਢੀ ਇੱਕ, ਇਹਨੂੰ ਨਾ ਲਈ ਡੀਓਪੀ ਨੂੰ। ਨਾ ਨਾ, ਉਹ ਤੇ ਕੱਢ ਲੈ ਓਏ, ਉਹ ਜੋੜ ਦੂ।
ਰਿਐਕਸ਼ਨ ਮਾਰ ਜਾਣੇ।
ਕਲੋਜ਼ ਹੀ ਮਾਰ ਲੈਣਾ ਸਾਰਿਆਂ ਦੇ ਦੋ ਦੋ।
ਉਹ ਵੀ ਲਾਵਾਂਗੇ, ਬਾਈਟ ਵੀ ਲਾਵਾਂਗੇ।
ਟੂ ਸ਼ਾਟ ਮਾਰ ਲੈ ਸਾਰਿਆਂ
ਰੋਜ਼ ਮਾਰ।
ਬਾਈਟ ਵੀ ਲਾਵਾਂਗੇ।
ਪਾਲੇ ਨਾ ਮਾਰ।
ਇਹ ਤੋਂ ਬਚੋ।
ਪਾਲਾ ਤਾਂ ਇੰਨਾ ਕਿੰਨਾ ਗਾ ਨੌਜਵਾਨ ਮੁੰਡਾ।
ਸੀਨ ਕੱਢਣਾ ਸਾਡਾ ਆਪਣਾ।
ਅਸੀਂ ਬਾਹਲੀ ਠੰਡ ਠੰਡ ਚ ਅੱਧੀਆਂ ਵਾਲੀਆਂ ਪਾ ਕੇ ਉਹ ਕਾਲਜ ਦੇ ਮਗਰ ਬੈਠੇ ਕੱਢਦੇ ਹੁੰਦੇ ਸੀ।
ਇਹਨੂੰ ਨਾ ਲਈ ਚੰਗਾ ਰਾਜਦੀਪ ਨੂੰ, ਪਿੱਛੇ ਹੋ ਜਾ ਰਾਜਦੀਪ। ਐ ਨੂੰ ਬਈ, ਐ ਨੂੰ ਘੇਰਾ ਦੇ ਦੇ ਹੁਣ ਬਾਈ ਬਣ ਕੇ।
ਪਹੁੰਚ ਜਾ, ਸਪੀਡ ਨਾਲ ਭੱਜ ਲੈ।
ਮੂੰਹ ਤੇ ਫਿਰਦਾ ਹਰ ਇੱਕ ਦੇ, ਜਿਹੜਾ ਡਲ ਹੁੰਦਾ ਉਹਦੇ ਮੂੰਹ ਤੇ ਕੈਮਰਾ ਕਰਦਾ।
ਫਿਰ ਉਹ ਤੇ ਤੇਰਾ ਸਹੀ ਨਹੀਂ ਹੋਣਾ। ਇੱਧਰ ਨੂੰ ਹੋ ਜਾ ਚੰਗਾ। ਇਦੋਂ ਬਾਅਦ ਸਾਰੇ ਜਦੋਂ ਨੇ ਕਹਤਾ ਲੈ, ਜਦੋਂ ਨੇ ਕਹਤਾ ਲੈ ਅ, ਸਰਪੰਚ ਆ, ਅ, ਸਰਪੰਚ ਆ, ਸਰਪੰਚ ਆ, ਬਾਂਹ ਫੜ ਕੇ ਬਿਠਾ।
ਚੱਲ ਭਾਈ।
ਐਵੇਂ ਕਿਵੇਂ? ਪਹਿਲਾਂ ਲੇਡੀ ਪੁਲਿਸ ਲੈ ਕੇ ਆਓ।
ਉਹ ਇੱਕ ਤਾਂ ਦੀ ਲੇਡੀ ਪੁਲਿਸ ਨੇ ਦੁਖੀ ਕਰਤਾ।
ਕਿਉਂ ਜਨਾਬ, ਮੈਂ ਤੁਹਾਨੂੰ ਕਿਹਾ ਸੀ ਨਾ ਲੇਡੀਜ਼ ਪੁਲਿਸ ਲਿਆਓ, ਬਾਹਲੇ ਕਾਨੂੰਨ ਜਾਣਦੀ ਆ।
ਓਕੇ ਸੌਰੀ, ਹੋਊਂਗੀ ਬੋਲ ਕੇ।
ਓਏ ਪੁੰਡਾਂ ਦੇ ਖੱਖਰ ਨੂੰ ਆਪਾਂ ਨੂੰ ਹੱਥ ਪਵਾਉਣ ਨੂੰ ਫਿਰਦੇ ਆ।
ਉਹ ਭਾਈ ਤੁਸੀਂ ਤਾਂ ਜਨਾਨੀਆਂ ਹੋ।
ਨਾ ਨਾ ਨਾ, ਡਾਇਲੌਗ ਮਾ ਉਹ ਮੈਂ ਮਾਰ ਦੇਖ।
ਲਿਆਓ ਗੱਡੀ।
ਪਹਿਲਾਂ ਪਹਿਲਾਂ ਮੈਨੂੰ ਕਹਿੰਦਾ ਚੱਲ ਸਰਪੰਚ ਆ, ਮੈਂ ਕਹਿੰਦਾ ਨਾ ਜਨਾਬ ਇਹ ਕੰਮ ਨਹੀਂ ਹੋਣਾ। ਚੱਲ ਸਿੰਦਰੇ ਭਾਈ ਤੂੰ ਤੇ ਦੀਪੀ ਤੂੰ।
ਹਾਂ ਹਾਂ।
ਅ, ਚਲੋ ਯਾਰ ਤੁਸੀਂ ਫੜਾ ਦਿਓ ਫੜ ਕੇ, ਪਿੰਡ ਦੇ ਬੰਦੇ ਹੋ ਹਨਾ, ਠੀਕ ਹੈ।
ਉਹ ਸਾਡੇ ਦਾ ਰਿਐਕਸ਼ਨ ਹੀ ਲਾ ਦੇ ਇਕੱਲੇ।
ਇੱਕ ਮਿੰਟ ਇੱਕ ਮਿੰਟ, ਪਿੰਡ ਦੇ ਬੰਦੇ ਹੋ ਹਨਾ ਤੇ ਕੋਈ ਅ, ਨਾ ਅੱਛਾ ਫੋਨ ਕਿਹਨੇ ਕੀਤਾ ਜੀ? ਮੈਂ ਕਹਿੰਦਾ ਜੇ ਬਿਠਾ ਮੈਂਬਰ। ਜਨਾਬ ਦੇਖੋ ਫਿਰ ਤੁਹਾਡਾ ਕੀ ਫਾਇਦਾ ਹੈ।
ਫੇਰ
ਚਲੋ ਪੂਰੀ ਫਿਰ, ਚਲੋ ਪੂਰੀ ਬਿਠਾ ਹੈ, ਚਲੋ ਫੜ ਪੂਰੀ ਇਹ ਜਾ ਕੇ ਚਲ ਬਾਪੂ ਓਏ ਓਏ ਐਂ ਕਰਦੀ ਓਏ, ਇਹਨੂੰ ਨਹੀਂ ਕਿਹਾ ਇਹਨੂੰ ਕਿਹਾ। ਜਨਾਬ ਇਹ ਕਹਿਰ ਨਹੀਂ ਹੋਣਾ ਆਪਾਂ ਤੋਂ, ਠੀਕ ਹੈ। ਚੱਲ ਫਿਰ ਐਂ ਕਰ, ਲੇਡੀ ਪੁਲਿਸ ਨੂੰ ਫੋਨ ਮਾਰ।
ਫਿਰ ਮੈਂ ਆਪ ਹੀ ਫੋਨ ਕਰਦਾ, ਮੈਂ ਬੁਲਾਉਣਾ, ਮੈਂ ਫੋਨ ਕਰ ਦੂੰਗਾ।
ਇਹਨੂੰ ਕਹ ਜਨਾਬ ਤੁਸੀਂ ਫੜ ਲਓ। ਓਏ ਚੱਲ ਯਾਰ ਮੈਂ ਲੇਡੀ ਪੁਲਿਸ ਨੂੰ ਫੋਨ।
ਚਲੋ ਵੀ।
ਚੱਲ
ਲੱਗਦਾ ਇਹਨਾਂ ਨੇ ਸਾਰਾ ਪਿੰਡ ਹੀ ਡਰਾ ਰੱਖਿਆ। ਉਹ ਫੋਨ ਕਿਹਨੇ ਕੀਤਾ ਸੀ?
ਮੈਂ ਕਰਿਆ ਸੀ ਜਨਾਬ।
ਚੱਲ ਫਿਰ ਲੱਗ ਮੂਹਰੇ।
ਨਾ ਜਨਾਬ।
ਉਹ ਪਿੰਡ ਦਾ ਮੋਤਬਾਰ ਬੰਦਾ ਤੂੰ।
ਉਹ ਜਨਾਬ ਮੌਤਬਾਰ ਤਾਂ ਹੈਗਾ, ਫਿਰ ਤੁਹਾਡੀ ਕੀ ਲੋੜ ਸੀ? ਤੈਂਗੋ ਤਾਂ ਤੁਹਾਨੂੰ ਬੁਲਾਇਆ।
ਪੂਰੀ।
ਹਾਂ ਜਨਾਬ।
ਜਾ ਫੜ ਲੈ।
ਜਾ।
ਚੱਲ ਵੀ ਬਾਪੂ।
ਓਏ ਇਹਨੂੰ ਨਹੀਂ, ਸਰਪੰਚ ਨੂੰ ਫੜ।
ਨਾ ਜਨਾਬ ਮੈਥੋਂ ਨਹੀਂ, ਤੁਸੀਂ ਆਪ ਫੜੋ।
ਸਰਪੰਚ ਬੜਾ ਰਸ਼ੀਅਨ ਟੈਂਕ ਨੂੰ ਹੱਥ ਪਵਾਇਆ ਤੂੰ।
ਉਹ ਹੋਰ ਜਨਾਬ ਕੀ ਕਰਾਂ, ਦੇਖ ਕਰਾਤਾ ਸਾਰਾ ਕੰਮ। ਖੜ ਜਾ ਖੜ ਜਾ, ਆ ਉਰੇ ਉਰੇ।
ਉਹ ਪੂਰੀ ਗਿਆ ਕਿੱਧਰ ਉਹ? ਓਏ ਉਹ ਹਲੋ, ਇਹ ਬੰਦਾ ਤਾਂ ਨਹੀਂ ਭੱਜਿਆ ਜਾਂਦਾ ਦੇਖਿਆ ਤੂੰ ਕੋਈ?
ਬੰਦਾ ਨਹੀਂ, ਮੈਂ ਬੰਦੇ ਦੇਖਦਾ ਫਿਰਦਾ, ਮੈਂ ਤੁਹਾਨੂੰ ਏਦਾਂ ਦਾ ਲੱਗਦਾ?
ਨਾ ਬੰਦੇ ਦੇਖਣ ਨੂੰ ਬੰਦੇ ਦੇਖਣ ਵਾਲੇ ਕਿਹੋ ਜਿਹੇ ਹੁੰਦੇ ਆ ਓਏ?
ਜਨਾਬ ਤੁਸੀਂ ਮੈਨੂੰ ਉਦਾਂ ਨਾ ਸਮਝੋ।
ਉਹ ਸਾਥੋਂ ਮੁਜਰਮ ਛੁੱਟ ਕੇ ਭੱਜਿਆ ਇੱਕ, ਬਾਂਹ ਉਹਦੀ ਟੁੱਟੀ ਵੀ ਆ, ਬਾਂਹ ਤੇ ਪੱਟੀ ਬੰਨੀ ਵੀ ਆ ਉਹਦੇ।
ਤੇ ਫਿਰ ਦੇਖੋ ਜਨਾਬ, ਮੇਰੀ ਬਾਂਹ ਤਾਂ ਨੀ ਟੁੱਟੀ ਹੈਗੀ, ਤੁਸੀਂ ਮੈਨੂੰ ਕਿਉਂ ਰੋਕਦੇ ਪਏ ਹੈਗੇ ਹੋ? ਤੁਸੀਂ ਆਪਦਾ ਮੁਜਰਮ ਫੜੋ ਹੈ।
ਮੈਨੂੰ ਲੱਗਦਾ ਤੂੰ ਬਾਂਹ ਤੜਵਾਏਗਾ ਸਾਥੋਂ। ਕਿਹੜੇ ਪਾਸੋਂ ਆਇਆ ਤੂੰ?
ਜਨਾਬ ਤੁਹਾਡੇ ਸਾਹਮਣੇ ਆਇਆ।
ਨਾਂ ਕੀ ਹੈ ਤੇਰਾ ਓਏ?
ਬਿੱਲੂ।
ਬਿੱਲ।
ਨਾ ਵੀ ਆਪਦੇ ਵਰਗਾ ਰੱਖੀ ਫਿਰਦਾ।
ਤੂੰ ਇੱਧਰ ਬੰਦਾ ਭੱਜਿਆ ਜਾਂਦਾ ਦੇਖਿਆ ਕੋਈ?
ਜਨਾਬ ਬੰਦਿਆਂ ਵਾਲੀ ਗੱਲ ਹੈ ਕੋਈ? ਮੈਂ ਇੱਕ ਵਾਰੀ ਕਹਿ ਤਾ ਤੁਹਾਨੂੰ ਵੀ ਮੈਂ ਕੁਝ ਨਹੀਂ ਦੇਖਿਆ।
ਚੱਲ ਜਾ। ਪੂਰੀ ਗਿਆ ਕਿੱਧਰ ਉਹ?
ਜਨਾਬ ਮੈਨੂੰ ਲੱਗਦਾ ਤੁਸੀਂ ਜ਼ਿਆਦਾ ਸਮਝਦਾਰ ਹੋਵੋਗੇ।
ਨਾ ਤੈਨੂੰ ਕੀ ਹੋ ਗਿਆ ਹੁਣ?
ਓਏ ਬੰਦਾ ਫੜਿਆ ਫੜਾਇਆ ਛੱਡਤਾ ਤੁਸੀਂ।
ਓਏ ਛੁੱਟ ਕੇ ਭੱਜ ਗਿਆ, ਹੁਣ ਕੀ ਕਰੀਏ?
ਹੂੰ ਜਨਾਬ ਜਿਹੜਾ ਕੋਲ ਦੀ ਲੱਗਿਆ ਉਹੀ ਸੀ, ਜੱਗੀ ਸੀ ਉਹ।
ਆਹਾ।
ਹੋਰ ਜਨਾਬ।
ਓਏ ਜੱਗੀ ਦੀ ਤਾਂ ਬਾਂਹ ਟੁੱਟੀ ਵੀ ਸੀ, ਕੁੜਤਾ ਪਜਾਮਾ ਉਹਦੇ ਪਾਇਆ ਵਾ ਸੀ, ਇਹ ਜੱਗੀ ਕਿੱਥੋਂ ਬਣ ਗਿਆ?
ਓ ਨਹੀਂ ਜਨਾਬ, ਜੱਗੀ ਸੀ ਇਹ।
ਪੱਕਾ ਪਤਾ ਤੈਨੂੰ?
ਮੈਨੂੰ ਪੱਕਾ ਪਤਾ ਜਨਾਬ।
ਤੂੰ ਫਿਰ ਇੱਥੇ ਖੜਾ ਕੀ ਫੜਦਾ ਸੀ? ਜਾ ਭੱਜ ਕੇ ਫੜ ਉਹਨੂੰ। ਫੜ ਓਏ।
ਦੇਖਿਆ?
ਭੱਜ ਕੇ ਭੱਜ ਕੇ ਜਾ, ਭੱਜ ਕੇ ਉਧਰ ਦੇਖ। ਭੱਜ ਗਿਆ।
ਸਹੀ ਹੈ ਦੇਖੀ।
ਪੂਰੀ ਇਹ ਤਾਂ ਜਮੀ ਲੋੜੇ ਵਾਲੀ ਗੱਲ ਹੋਈ ਪਈ ਆ ਓਏ।
ਬੜਾ ਸ਼ੱਕ
ਆਉਂਦਾ ਨੂੰ ਓਏ, ਹੈਲੋ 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 ਹੈਲੋ, ਓ ਖੜ ਜਾ।
ਹਾਂਜੀ ਜਨਾਬ।
ਇੱਥੋਂ ਬੰਦਾ ਤਾਂ ਨਹੀਂ ਭੱਜਿਆ ਜਾਂਦਾ ਦੇਖਿਆ ਤੂੰ ਕੋਈ?
ਜਨਾਬ, ਮੈਂ ਬੰਦੇ ਕੋ ਦੇਖੂੰਗਾ?
ਓਏ ਬੰਦੇ ਅੱਖਾਂ ਨਾਲ ਹੀ ਦੇਖਦੇ ਹੁੰਦੇ ਆ, ਬਾਂਹ ਟੁੱਟੀ ਵੀ ਆ, ਮੁਜਰਮ ਭੱਜਿਆ ਸਾਡੇ ਹੱਥੋਂ।
ਜਨਾਬ, ਹੱਦ ਕਰਦੇ ਹੋ ਤੁਸੀਂ, ਮੈਂ ਬੰਦੇ ਦੇਖਣ ਵਾਲਾ ਬੰਦਾ ਮੈਂ?
ਕੀ ਦੇਖਣਾ ਲੱਗਦਾ ਓਏ?
ਜਨਾਨੀਆਂ।
ਤੇਰਾ ਨਾਂ ਕੀ ਹੈ?
ਬਿੱਲੂ।
ਜਨਾਬ, ਨਾ ਵੀ ਆਪਦੇ ਵਰਗਾ ਰੱਖੀ ਫਿਰਦਾ ਹੈ।
ਦੁਬਾਰੇ ਲੈਂਦੇ ਆ ਥੋੜਾ ਜਿਹਾ, ਇਹਦਾ ਕੌਣ ਹੋ ਗਿਆ। ਸਹੀ ਸੀ, ਸਹੀ ਸੀ ਨਾ?
ਹਾਂ, ਘੈਂਟ।
ਹਾਂ, ਉਹ ਗਿਆ ਕਿੱਧਰ ਪੂਰੀ ਉਹ? ਓਏ ਹੈਲੋ ਹੈਲੋ ਹੈਲੋ, ਉਹ ਖੜ ਜਾ ਖੜ ਜਾ, ਕਿੱਧਰ ਰੇਲ ਗੱਡੀ ਬਣਾਇਆ ਜਾਂਦਾ ਹੈ?
ਹਾਂਜੀ।
ਇੱਧਰ ਬੰਦਾ ਤਾਂ ਨਹੀਂ ਭੱਜਿਆ ਜਾਂਦਾ ਦੇਖਿਆ ਤੂੰ ਕੋਈ?
ਕਿੱਧਰ?
ਇੱਧਰ ਨੂੰ ਜਾਂ ਇੱਧਰ ਨੂੰ?
ਮੈਨੂੰ ਕੀ ਪਤਾ ਜੀ, ਤੁਸੀਂ ਵੀ ਇੱਧਰ ਆਏ, ਤੁਹਾਨੂੰ ਨਹੀਂ ਦਿਸਿਆ?
ਉਹ ਸਾਥੋਂ ਮੁਜਰਮ ਭੱਜਿਆ ਇੱਕ, ਬਾਂਹ ਟੁੱਟੀ ਵੀ ਆ ਉਹਦੀ।
ਤੇ ਫਿਰ ਜਨਾਬ ਮੈਨੂੰ ਕਿੱਦਾਂ ਪਤਾ ਹੋਊਗਾ, ਭੱਜਿਆ ਤੁਹਾਡੇ ਕੋਲੋਂ ਆ।
ਓਏ ਐਡੇ ਐਡੀਆਂ ਅੱਖਾਂ ਲਵਾਈ ਫਿਰਦਾ, ਬੰਦੇ ਨਹੀਂ ਦਿੰਦੇ ਤੈਨੂੰ?
ਜਨਾਬ, ਮੈਂ ਬੰਦਾ ਦੇਖਦਾ ਫਿਰਦਾ, ਮੈਨੂੰ ਤੁਸੀਂ ਇੱਦਾਂ ਦਾ ਸਮਝਦੇ ਪਏ ਹੋ।
ਨਾ ਹੋਰ ਕਿੱਦਾਂ ਦਾ ਉਹ ਤੂੰ?
ਮੈਂ ਜਨਾਨੀਆਂ ਦੇਖਦਾ ਹੈਗਾ।
ਮੈਨੂੰ ਲੱਗਦਾ ਐਸੇ ਨੂੰ ਨਾ ਲੈ ਚੱਲੀ ਆਪਾਂ ਚੱਕ ਕੇ।
ਜਨਾਬ, ਮੇਰਾ ਕੀ ਕਸੂਰ ਹੈ?
ਤੇਰਾ ਨਾਂ ਕੀ ਹੈ?
ਬਿੱਲੂ।
ਬਿੱਲੋ?
ਬਿੱਲੂ ਬਿੱਲੂ ਬਿੱਲੂ।
ਜਨਾਬ, ਨਾ ਵੀ ਆਪਦੇ ਵਰਗਾ।
ਇਧਰੋਂ ਕੋਈ ਬੰਦਾ ਨਹੀਂ ਦੇਖਿਆ ਤੂੰ?
ਜਨਾਬ, ਬੰਦਿਆਂ ਵਾਲੀ ਗੱਲ ਹੈ ਇਹ, ਕੋਈ ਬੰਦਿਆਂ ਵਾਲੀ ਗੱਲ ਹੈ? ਮੈਂ ਜੋ ਤੁਹਾਨੂੰ ਇੱਕ ਵਾਰੀ ਕਹਿ ਦਿੱਤਾ, ਇਹ ਕੀ ਕਰਦਾ?
ਓਏ ਖੜਦਾ, ਫੇਰ ਹੀ ਗੱਲ ਮੇਰੀ ਗੱਲ ਸੁਣ, ਫੇਰ ਹੀ ਪਤਾ ਲੱਗੂਗਾ ਵੀ
ਮੇਰਾ ਇੰਨਾ ਨਹੀਂ ਨਹੀਂ।
ਗੱਲ ਤਾਂ ਇਹ ਵੀ ਆਪਦੇ ਪੁਆਇੰਟ ਦੀ ਕਰ ਗਿਆ, ਪਰ ਹੁਣ ਮੈਨੂੰ ਨਹੀਂ ਸੀ ਪਤਾ ਨਾ।
ਹਾਂ, ਇੱਥੋਂ ਇੱਥੋਂ ਹੀ ਚੱਕ ਲਾ।
ਓਏ ਯਾਰ, ਇੱਥੇ ਕੱਢ ਗਿਆ।
ਨਾ ਨਾ ਨਾ, ਇੱਥੋਂ ਇੱਥੋਂ ਕੁਛ ਨਾ, ਮੈਂ ਮੈਂ ਕਰਨ ਲੱਗੂ, ਤੂੰ ਕਹਿ ਆਹੀ ਜਾੜ ਦੁਖਦੀ ਹੈ ਜੀ, ਮੈਂ ਮੈਂ ਜੋ ਐਂ ਜਾੜ ਦੁਖਦੀ।
ਇੱਥੋਂ ਕਹਿੰਦਾ ਜਨਾਬ, ਕੋਈ ਬੰਦੇ ਵਾਲੀ ਗੱਲ ਹੈ? ਤੁਸੀਂ ਮੈਨੂੰ ਟੱਚ ਕਿੱਦਾਂ ਕਰਦੇ ਪਏ?
ਓਏ ਇੱਧਰਲੇ ਪਾਸੇ ਨੂੰ ਭੱਜਿਆ ਕੋਈ ਸਾਡਾ ਮੁਜਰਮ ਬੰਦਾ।
ਜਨਾਬ, ਇਹ ਕੋਈ ਬੰਦੇ ਵਾਲੀ ਗੱਲ ਹੈਗੀ ਹੈ? ਇਹ ਕੋਈ ਬੰਦੇ ਵਾਲੀ ਗੱਲ ਹੈਗੀ ਹੈ? ਬੰਦਾ ਤੁਹਾਡੇ ਕੋਲ ਭੱਜ ਅਹ, ਜਨਾਬ, ਮੇਰੀ ਜਾੜ ਦੁਖਦੀ ਹੈਗੀ ਹੈ।
ਉਹ ਪਹਿਲਾਂ ਇਹਦੀ ਜਾੜ ਦਾ ਇਲਾਜ ਹੀ ਨਾ ਕਰ ਦਈਏ। ਤੇਰਾ ਨਾਂ ਕੀ ਆ ਓਏ?
ਬਿੱਲੂ।
ਬਿੱਲੋ?
ਦੁਬਾਰਾ ਨਾ ਕਰੀਏ।
ਹਾਂ ਹਾਂ। ਤੂੰ ਕਾਹਲੀ ਕਰ ਜਾਂਦਾ।
ਚੱਲ ਸਾਰਾ ਕਰ ਹੈਂ?
ਪਰ ਮੂਹਰੇ ਪੂਰੀ ਭਜਾਤਾ।
ਹੁਣ ਭਜਾਉਣਾ ਮੈਂ ਤੁਹਾਨੂੰ, ਆ ਜਾਓ।
ਮੈਂ ਦੱਸ।
ਹੈ ਤਾਂ ਭਜਾਊਂਗਾ ਮੈਂ।
ਨਹੀਂ ਯਾਰ, ਕਿ ਜਨਾਬ ਜਨਾਬ ਦੇਖੀ, ਸੁਣ ਲਾ, ਤੈਨੂੰ ਫੜਨਾ ਵੀ ਹੈਗਾ।
ਜਨਾਬ, ਤੁਸੀਂ ਮੇਰੀ ਗੱਲ ਤਾਂ ਸੁਣ ਲਓ।
ਓਏ ਇਹੋ ਜਿਹੀ ਜਨਾਨੀ ਨਾਲੋਂ ਛੜਾ ਚੰਗਾ ਨਹੀਂ ਸੀ ਤੂੰ। ਚੱਲ।
ਜਨਾਬ, ਬਾਹਾਂ ਮੈਂ ਤਾਂ ਨਹੀਂ ਤੋੜੀਆਂ, ਤੋੜੀਆਂ ਉਹਨਾਂ ਨੇ। ਅਹ, ਦੁਬਾਰੇ ਇੱਥੋਂ ਹੀ ਕੱਟ ਕਰ ਲਾ।
ਹਾਂ। ਈ ਓ, ਫੜ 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 ਪੂਰੀ ਫੜੀ ਓਏ, ਫੜੀ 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 ਫੜੀ। ਫੜ ਲਾ ਫੜ ਲਾ ਫੜ ਲਾ, ਫੜੀ ਫੜੀ।
ਨਜ਼ਾਰਾ ਵਾਲਾ ਹੁੰਦਾ ਭੱਜਣ ਦੇਖਾਂ।
ਮੱਲ ਦਾ ਆਪ ਭੱਜ ਕੇ ਜਾਊ ਨਾਲ ਨਾਲ। ਚੱਲ ਪੂਰੀ ਫੜ, ਫੜੋ ਇਹਨੂੰ ਪੂਰੀ, ਫੜ, ਜਾਵੇ ਨਾ ਭੱਜ ਕੇ ਪੂਰੀ।
ਆ ਇੱਥੇ ਖੜਦਾ ਸੀ ਮੈਂ ਤਾਂ, ਤੂੰ ਤਾਂ ਪਹਿਲੀ ਇੱਧਰ।
ਕੋਈ ਨਾ, ਗਾਹਾਂ ਤੋਂ ਲੈ ਲਾ।
ਫਿਰ ਉੱਥੇ ਗਿਆ ਸੀ ਮੈਂ ਤਾਂ।